ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਦੂਜਾ ਭਾਗ, ਮੋਹਨ ਕੁਮਾਰ ਦੀਆਂ ਯਾਦਾਂ ਦਾ ਅਗਲਾ ਅੰਕ ਵੀ, ਮੌਲੀ ਗੋਮਜ ਭਾਗ ਦੂਜਾ। ਕਿਸੇ ਨਾ ਕਿਸੇ ਬਹਾਨੇ ਹਰ ਰੋਜ਼ ਹੀ ਮੈਂ ਮਿੱਥੇ ਸਮੇਂ ਤੋਂ ਇੱਕ ਘੰਟਾ ਪਹਿਲਾਂ ਦਫ਼ਤਰੋਂ ਰਵਾਨਾ ਹੋਣ ਲੱਗਿਆ। ਮੈਂ ਜੀਵਨ ਰਾਮ ਨੂੰ ਛੁੱਟੀ ਦੇ ਦਿੰਦਾ ਤੇ ਘਰ ਆ ਕੇ ਮੌਲੀ ਨੂੰ ਨਾਲ ਲੈ ਕੇ ਘੁੰਮਣ ਜਾਂਦਾ। ਪਹਿਲੀ ਸ਼ਾਮ ਉਹਨੇ ਪੁੱਛਿਆ, ਅੱਜ ਰਤਾ ਤੂੰ ਪਹਿਲਾਂ ਨਹੀਂ ਆ ਗਿਆ? ਮੈਂ ਸੋਚਿਆ ਤੈਨੂੰ ਮੈਂ ਇਸ ਸ਼ਹਿਰ ਦੇ ਕੁਝ ਪਾਰਕ ਦਿਖਾਵਾਂ। ਇਹਨਾਂ ਦਿਨਾਂ ਵਿੱਚ ਇਹ ਬੜੇ ਖੂਬਸੂਰਤ ਹੁੰਦੇ ਹਨ, ਫੁੱਲਾਂ ਨਾਲ ਲੱਦੇ ਹੋਏ। ਕੁਝ ਦਿਨਾਂ ਵਿੱਚ ਹੀ ਇਹ ਫੁੱਲ ਨਹੀਂ ਰਹਿਣਗੇ। ਉਸਨੇ ਸਲੇਟੀ ਸਕਰਟ ਅਤੇ ਫਲੀਟ ਦੀਆਂ ਜੁੱਤੀਆਂ ਪਾਈਆਂ। ਮੈਂ ਉਹਨੂੰ ਇੰਡੀਆ ਗੇਟ ਤੋਂ ਲੈ ਕੇ ਰਾਜਪਥ ਰਾਹੀਂ ਹੁੰਦਾ ਹੋਇਆ ਰਾਸ਼ਟਰਪਤੀ ਭਵਨ ਤੱਕ ਲੈ ਕੇ ਗਿਆ। ਉਸ ਤੋਂ ਬਾਅਦ ਰਿਜ ਤੱਕ ਤੇ ਫਿਰ ਬੁੱਧ ਜਯੰਤੀ ਪਾਰਕ ਤੱਕ। ਕਾਰ ਪਾਰਕ ਵਿੱਚ ਬਹੁਤ ਸਾਰੀਆਂ ਕਾਰਾਂ ਤੇ ਸਕੂਟਰ ਖੜ੍ਹੇ ਸਨ। ਜਿਉਂ ਅਸੀਂ ਪਾਰਕ ਵਿੱਚ ਦਾਖਲ ਹੋਏ, ਦੋਵੇਂ ਪਾਸੇ ਗੂੜ੍ਹੇ ਲਾਲ ਰੰਗ ਦੇ ਫੁੱਲ ਖਿੜੇ ਹੋਏ ਸਨ। ਉਸ ਤੋਂ ਅੱਗੇ ਕਾਸ਼ਨੀ ਰੰਗ ਦੇ ਫੁੱਲਾਂ ਦੀਆਂ ਕਿਆਰੀਆਂ ਸਨ। ਮੈਨੂੰ ਫੁੱਲਾਂ ਬਾਰੇ ਬਹੁਤਾ ਕੁਝ ਨਹੀਂ ਪਤਾ, ਪਰ ਮੈਨੂੰ ਬੁੱਧ ਜਯੰਤੀ ਪਾਰਕ ਇਸ ਲਈ ਚੰਗਾ ਲੱਗਦਾ ਹੈ ਕਿ ਇਹ ਬਹੁਤ ਵੱਡਾ ਪਾਰਕ ਹੈ, ਜਿਸ 'ਤੇ ਵਿਸ਼ਾਲ ਘਾਹਦਾਰ ਮੈਦਾਨ ਹਨ ਅਤੇ ਹਰੇਕ ਕਿਆਰੀ ਵਿੱਚ ਹੀ ਕਿਸੇ ਨਾ ਕਿਸੇ ਕਿਸਮ ਦੇ ਫੁੱਲ ਖਿੜੇ ਹੋਏ ਹੁੰਦੇ ਹਨ। ਇਸ ਪਾਰਕ ਵਿੱਚ ਵੱਖ-ਵੱਖ ਮਹੱਤਵਪੂਰਨ ਬੰਦਿਆਂ ਵੱਲੋਂ ਲਾਏ ਗਏ ਦਰਖਤ ਵੀ ਮੌਜੂਦ ਹਨ, ਜਿਨ੍ਹਾਂ ਦੇ ਤਣਿਆਂ ਤੇ ਉਹਨਾਂ ਬੰਦਿਆਂ ਦੇ ਨਾਂ ਤੇ ਇਹਨਾਂ ਦਰਖਤਾਂ ਨੂੰ ਬੀਜਣ ਦੀਆਂ ਤਰੀਕਾਂ ਲਿਖੀਆਂ ਹੋਈਆਂ ਹਨ। ਅਸੀਂ ਇੱਕ ਦੂਜੇ ਦਾ ਹੱਥ ਫੜੀ ਪੱਤਿਆਂ ਨਾਲ ਭਰੇ ਪਏ ਰਸਤੇ ਤੇ ਤੁਰਦੇ ਗਏ। ਇਸ ਰਸਤੇ ਦੇ ਆਲੇ-ਦੁਆਲੇ ਅੱਗ ਰੰਗੇ ਫੁੱਲਾਂ ਵਾਲੇ ਦਰਖਤ ਉੱਗੇ ਹੋਏ ਸਨ। ਮੌਲੀ ਨੂੰ ਫੁੱਲਾਂ ਤੇ ਦਰਖਤਾਂ ਬਾਰੇ ਬੜੀ ਜਾਣਕਾਰੀ ਸੀ ਤੇ ਉਹ ਆਪਣੇ ਗਿਆਨ ਦਾ ਪ੍ਰਗਟਾਵਾ ਕਰਨਾ ਪਸੰਦ ਕਰਦੀ ਸੀ। ਕਰੀਬ ਇੱਕ ਘੰਟਾ ਘੁੰਮਣ ਫਿਰਨ ਤੋਂ ਬਾਅਦ ਉਹ ਮੈਨੂੰ ਕਹਿਣ ਲੱਗੀ, ਮੈਂ ਥੱਕ ਗਈ ਹਾਂ। ਮੈਨੂੰ ਮਾਹਵਾਰੀ ਦੇ ਇਹਨਾਂ ਦਿਨਾਂ ਵਿੱਚ ਬਹੁਤਾ ਤੁਰਨਾ ਨਹੀਂ ਚਾਹੀਦਾ। ਮੈਂ ਆਪਣਾ ਪੈਡ ਬਦਲਣਾ ਹੈ। ਅਸੀਂ ਪਾਰਕ ਵਿੱਚ ਬਣੇ ਰੈਸਤਰਾਂ ਵਿੱਚ ਗਏ। ਉਹ ਬਾਥਰੂਮ ਵਿੱਚ ਗਈ ਤਾਂ ਕਿ ਆਪਣੇ ਆਪ ਨੂੰ ਸਾਫ਼ ਕਰ ਸਕੇ। ਜਦੋਂ ਉਹ ਬਾਹਰ ਆਈ ਤਾਂ ਬਹਿਰੇ ਨੇ ਮੇਜ਼ ਤੇ ਚਾਹ ਰੱਖ ਦਿੱਤੀ ਹੋਈ ਸੀ। ਮੈਂ ਨਾਲ ਹੀ ਸਮੋਸਿਆਂ ਤੇ ਪੈਟੀਆਂ ਦੀਆਂ ਪਲੇਟਾਂ ਵੀ ਮੰਗਵਾਈਆਂ ਸਨ। ਮੈਂ ਜਾਣਦਾ ਸਾਂ ਕਿ ਉਹਨੂੰ ਵਾਹਵਾ ਭੁੱਖ ਲੱਗ ਰਹੀ ਹੈ। ਮੈਂ ਹੌਲੀ-ਹੌਲੀ ਇੱਕ ਸਮੋਸਾ ਖਾਂਦਾ ਰਿਹਾ। ਮੌਲੀ ਨੇ ਬਾਕੀ ਦੀ ਪਲੇਟ ਸਾਫ਼ ਕਰ ਦਿੱਤੀ। ਸੂਰਜ ਰਿਜ ਦੇ ਪਿੱਛੇ ਛੁਪ ਗਿਆ ਸੀ ਤੇ ਘਾਹਦਾਰ ਮੈਦਾਨਾਂ ਤੇ ਫੁੱਲਾਂ ਦੀਆਂ ਕਿਆਰੀਆਂ ਤੇ ਗਹਿਰੇ ਪਰਛਾਵੇਂ ਫੈਲ ਗਏ ਸਨ। ਰਤਾ ਕੁ ਠੰਡ ਵੀ ਹੋ ਗਈ ਸੀ ਅਤੇ ਲੋਕ ਜਾਣੇ ਸ਼ੁਰੂ ਹੋ ਗਏ ਸਨ। ਮੈਂ ਵੀ ਪੈਸੇ ਦਿੰਦੇ ਹੋਏ ਮੌਲੀ ਨੂੰ ਕਿਹਾ, ਚਲੋ ਘਰ ਚੱਲੀਏ। ਅਸੀਂ ਆਪਣੀ ਕਾਰ ਤੱਕ ਵਾਪਸ ਪੁੱਜੇ। ਜਦੋਂ ਅਸੀਂ ਵਾਪਸ ਪਰਤ ਰਹੇ ਸਾਂ ਤਾਂ ਉਹ ਪੁੱਛਣ ਲੱਗੀ, ਦਿੱਲੀ ਦੇ ਹੋਰ ਪਾਰਕ ਵੀ ਇਸੇ ਤਰ੍ਹਾਂ ਦੇ ਹੀ ਹਨ? ਇੰਨੇ ਵੱਡੇ ਤਾਂ ਨਹੀਂ, ਪਰ ਖੂਬਸੂਰਤ ਨਹੀਂ ਹਨ। ਕੱਲ੍ਹ ਨੂੰ ਮੈਂ ਤੈਨੂੰ ਲੋਧੀ ਗਾਰਡਨ ਦਿਖਾਵਾਂਗਾ, ਉੱਥੇ ਤਾਂ ਕਈ ਬਹੁਤ ਸਾਰੇ ਪੁਰਾਣੇ ਸਮਾਰਕ ਵੀ ਹਨ। ਅਗਲੀ ਸ਼ਾਮ ਵੀ ਮੈਂ ਘੰਟਾ ਪਹਿਲਾਂ ਹੀ ਦਫ਼ਤਰ ਤੋਂ ਚਲਾ ਗਿਆ ਤੇ ਮੌਲੀ ਨੂੰ ਲੋਧੀ ਗਾਰਡਨ ਲੈ ਗਿਆ। ਮੈਂ ਆਪਣੀ ਕਾਰ ਇੰਡੀਆ ਇੰਟਰਨੈਸ਼ਨਲ ਸੈਂਟਰ ਦੇ ਗੇਟ ਲਾਗੇ ਖੜ੍ਹੀ ਕੀਤੀ ਤੇ ਅਸੀਂ ਪੁਰਾਤਨ ਮਸਜਿਦ ਦੇ ਸਾਹਮਣੇ ਵਾਲੇ ਰਸਤੇ ਰਾਹੀਂ ਅੰਦਰ ਗਏ। ਬਹੁਤ ਸਾਰੇ ਫੁੱਲ ਖਿੜੇ ਹੋਏ ਸਨ। ਇਸ ਵਾਰ ਮੈਂ ਹਲਕੇ ਜਿਹੇ ਉਹਨੂੰ ਦੱਸਿਆ, ਮੌਲੀ, ਇੱਥੇ ਹੱਥ ਨਹੀਂ ਫੜਨੇ। ਇੱਥੇ ਐਸੇ ਲੋਕ ਮਿਲ ਸਕਦੇ ਹਨ ਜਿਹੜੇ ਮੈਨੂੰ ਪਛਾਣਦੇ ਹਨ ਤੇ ਉਹ ਜਾਣਨਾ ਚਾਹੁਣਗੇ ਕਿ ਮੇਰੇ ਨਾਲ ਤੀਵੀਂ ਕੌਣ ਹੈ। ਠੀਕ ਹੈ ਬੌਸ, ਹੱਥ ਨਹੀਂ ਫੜਾਂਗੀ, ਤੁਹਾਡੇ ਤੋਂ ਵਾਜਬ ਦੂਰੀ ਕਾਇਮ ਰੱਖੀ ਜਾਏਗੀ। ਅਸੀਂ ਪਾਰਕ ਵਿੱਚ ਤੁਰਦੇ ਹੋਏ ਮੁਹੰਮਦ ਸ਼ਾਹ ਤੁਗਲਕ ਦੇ ਮਕਬਰੇ ਤੱਕ, ਗ੍ਰੀਨ ਹਾਊਸ ਤੱਕ ਪੈਦਲ ਗਏ ਤੇ ਫਿਰ ਵਾਪਸ ਪਰਤੇ ਹੋਏ ਸਿਕੰਦਰ ਲੋਧੀ ਦੇ ਮਕਬਰੇ ਕੋਲ ਦੀ ਹੁੰਦੇ ਹੋਏ ਇੰਡੀਆ ਇੰਟਰਨੈਸ਼ਨਲ ਸੈਂਟਰ ਆ ਗਏ, ਜਿੱਥੇ ਅਸਾਂ ਚਾਹ ਪੀਣੀ ਸੀ। ਅਸੀਂ ਲਿੱਲੀ ਫੁੱਲਾਂ ਨਾਲ ਭਰੇ ਤਲਾਬ ਕੋਲ ਕੁਝ ਚਿਰ ਲਈ ਰੁਕੇ। ਇਸ ਤਲਾਬ ਵਿੱਚ ਭੂਰੇ ਪੱਤਿਆਂ ਦੇ ਉੱਤੇ ਛੇ ਨੀਲੇ ਵਾਟਰ ਲਿੱਲੀ ਫਲਾਵਰ ਖਿੜੇ ਹੋਏ ਸਨ। ਜਿੰਨੇ ਵੀ ਲੋਕ ਸੈਂਟਰ ਵਿੱਚ ਆਉਂਦੇ, ਸਭ ਤੋਂ ਪਹਿਲਾਂ ਇਹਨਾਂ ਫੁੱਲਾਂ ਨੂੰ ਦੇਖਦੇ। ਇੱਕ ਮੈਂਬਰ ਨੇ ਦਿਨ ਦਿਹਾੜੇ ਇਸ ਤਲਾਬ ਵਿੱਚ ਪਿਸ਼ਾਬ ਕਰਨ ਦੀ ਹਿਮਾਕਤ ਕਰ ਦਿੱਤੀ ਸੀ, ਜਿਸ ਕਰਕੇ ਉਸ ਨੂੰ ਤੁਰੰਤ ਬਾਹਰ ਕੱਢ ਦਿੱਤਾ ਗਿਆ ਤੇ ਉਹਦੀ ਮੈਂਬਰੀ ਰੱਦ ਕਰ ਦਿੱਤੀ ਗਈ। ਮੈਂ ਚਾਹ ਤੇ ਕੇਕ ਦਾ ਆਰਡਰ ਦੇ ਕੇ ਦੋ ਕੁਰਸੀਆਂ ਵਾਲਾ ਮੇਜ਼ ਲੱਭਿਆ। ਹੌਲੀ-ਹੌਲੀ ਲੋਕ ਆਉਂਦੇ ਗਏ। ਕੁਝ ਲੋਕਾਂ ਨੇ ਹੈਲੋ ਕਹਿਣ ਲਈ ਆਪਣੇ ਹੱਥ ਵੀ ਹਿਲਾਏ। ਮੇਰਾ ਇੱਕ ਜਾਣਕਾਰ ਬੰਦਾ ਸਾਡੇ ਮੇਜ਼ ਤੱਕ ਵੀ ਆਇਆ। ਉਹ ਮੌਲੀ ਨੂੰ ਦੇਖ ਕੇ ਕਹਿਣ ਲੱਗਾ, ਕੀ ਗੱਲ, ਲੰਮੇ ਸਮੇਂ ਤੋਂ ਤੂੰ ਮਿਲਿਆ ਨਹੀਂ? ਮੈਂ ਜਾਣਦਾ ਸਾਂ ਕਿ ਉਹ ਇਹ ਨਹੀਂ ਸੀ ਜਾਣਨਾ ਚਾਹੁੰਦਾ ਕਿ ਮੈਂ ਲੰਮੇ ਸਮੇਂ ਤੋਂ ਕਿਉਂ ਨਹੀਂ ਸੀ ਮਿਲਿਆ, ਸਗੋਂ ਇਹ ਜਾਣਨਾ ਚਾਹੁੰਦਾ ਸੀ ਕਿ ਮੇਰੇ ਨਾਲ ਵਾਲੀ ਤੀਵੀਂ ਕੌਣ ਹੈ। ਮੈਂ ਉਹਦਾ ਤਾਰੁਫ਼ ਕਰਾਇਆ, ਇਹ ਡਾਕਟਰ ਗੋਮਜ਼ ਹੈ, ਅੱਜ ਕੱਲ੍ਹ ਦਿੱਲੀ ਦੇ ਦੌਰੇ 'ਤੇ ਆਈ ਹੋਈ ਹੈ। ਤੁਹਾਨੂੰ ਮਿਲ ਕੇ ਖੁਸ਼ੀ ਹੋਈ। ਮੌਲੀ ਨੇ ਉਸ ਨਾਲ ਹੱਥ ਮਿਲਾਉਂਦੇ ਹੋਏ ਕਿਹਾ। ਉਹ ਹਰਾਮਜ਼ਾਦਾ ਅੱਗੋਂ ਕਹਿਣ ਲੱਗਾ, ਮੈਨੂੰ ਵੀ ਮਿਲ ਕੇ ਬੇਹੱਦ ਖੁਸ਼ੀ ਹੋਈ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਇਸ ਤੋਂ ਪਹਿਲਾਂ ਕਿ ਉਹ ਕੋਈ ਜਵਾਬ ਦਿੰਦੀ, ਮੈਂ ਕਿਹਾ, ਡਾਕਟਰ ਗੋਮਜ਼ ਮੁੰਬਈ ਤੋਂ ਹੈ। ਉਹ ਦਿੱਲੀ ਵਿੱਚ ਆਪਣੇ ਦੋਸਤਾਂ ਨਾਲ ਰਹਿ ਰਹੀ ਹੈ। ਪਰ ਉਹ ਬੰਦਾ ਉੱਥੋਂ ਨਾ ਹਿੱਲਿਆ। ਇਸ ਲਈ ਮੈਂ ਰਤਾ ਕੁ ਸਖਤੀ ਨਾਲ ਉਸ ਤੋਂ ਪਿੱਛਾ ਛਡਾਉਣ ਦਾ ਫੈਸਲਾ ਕੀਤਾ। ਫਿਰ ਕਿਸੇ ਵੇਲੇ ਮਿਲਾਂਗੇ, ਮੈਂ ਕਿਹਾ ਤੇ ਮੌਲੀ ਵੱਲ ਮੁੜ ਪਿਆ। ਉਹਨੂੰ ਸੰਕੇਤ ਮਿਲ ਗਿਆ ਤੇ ਉਹ ਆਪਣੇ ਮੇਜ਼ ਤੇ ਵਾਪਸ ਚਲਾ ਗਿਆ। ਕਾਹਲ ਵਿੱਚ ਵਾਪਸ ਪਰਤ ਕੇ ਮੌਲੀ ਮੈਨੂੰ ਕਹਿਣ ਲੱਗੀ, ਤੇਰੇ ਵਰਗਾ ਝੂਠਾ ਮੈਂ ਕੋਈ ਨਹੀਂ ਦੇਖਿਆ। ਮੁੰਬਈ ਦੀ ਡਾਕਟਰ ਗੋਮਜ਼ ਜਿਹੜੀ ਦਿੱਲੀ ਵਿੱਚ ਆਪਣੇ ਦੋਸਤਾਂ ਨਾਲ ਰਹਿ ਰਹੀ ਹੈ। ਬਿਲਕੁਲ। ਕਿਉਂ ਨਹੀਂ ਕਹਿੰਦਾ ਕਿ ਮੈਂ ਗੋਆ ਦੀ ਰਹਿਣ ਵਾਲੀ ਮਾਲਸ਼ਨ ਮੌਲੀ ਹਾਂ, ਜਿਹੜੀ ਮੋਹਨ ਕੁਮਾਰ ਨਾਲ ਰਹਿ ਰਹੀ ਹਾਂ ਤੇ ਮੋਹਨ ਕੁਮਾਰ ਨੂੰ ਹਰ ਦੋ ਦਿਨਾਂ ਬਾਅਦ ਨਵੀਂ ਔਰਤ ਦੀ ਲੋੜ ਪੈਂਦੀ ਹੈ। ਮੈਂ ਉਸ ਵੱਲ ਝੁਕਿਆ ਤੇ ਉਹਦੇ ਕੰਨ ਤੇ ਚੁੰਮਦੇ ਹੋਏ ਕਿਹਾ, ਦੋ ਦਿਨ ਨਹੀਂ, ਦੋ ਮਹੀਨੇ। ਜੇ ਕੋਈ ਤੇਰੇ ਵਰਗੀ ਮਿਲ ਜਾਏ ਤਾਂ ਕਈ ਕਈ ਸਾਲ। ਤੂੰ ਬਿਲਕੁਲ ਉਸੇ ਤਰ੍ਹਾਂ ਦੀ ਔਰਤ ਹੈ ਜਿਸ ਤਰ੍ਹਾਂ ਦੀ ਔਰਤ ਦੀ ਮੈਂ ਲੰਮੇ ਸਮੇਂ ਤੋਂ ਭਾਲ ਕਰ ਰਿਹਾ। ਲੱਖ ਲੱਖ ਧੰਨਵਾਦ। ਉਹਨੇ ਕਾਰ ਦਾ ਸਟੀਰੀਓ ਚਾਲੂ ਕੀਤਾ। ਮੇਰੇ ਕੋਲ ਪੂਰਬੀ ਅਤੇ ਪੱਛਮੀ ਦੋਹਾਂ ਕਿਸਮਾਂ ਦੇ ਸੰਗੀਤ ਦੀਆਂ ਕੈਸਟਾਂ ਸਨ। ਉਹਨੇ ਪੂਰੀ ਆਵਾਜ਼ ਛੱਡ ਕੇ ਬੀਥੋਵਨ ਦੀ ਕੈਸਟ ਲਗਾ ਦਿੱਤੀ। ਇਸ ਵੇਲੇ ਉਹ ਕੋਈ ਗੱਲ ਨਹੀਂ ਸੀ ਕਰਨਾ ਚਾਹੁੰਦੀ, ਸਗੋਂ ਚੁੱਪ ਚਪੀਤੇ ਸੁਣਨਾ ਚਾਹੁੰਦੀ ਸੀ ਜਾਂ ਸ਼ਾਇਦ ਆਪਣੀ ਜ਼ਿੰਦਗੀ ਬਾਰੇ ਸੋਚਣਾ ਚਾਹੁੰਦੀ ਸੀ। ਮੈਂ ਉਸ ਦੀਆਂ ਸੋਚਾਂ ਵਿੱਚ ਕੋਈ ਵਿਘਨ ਨਾ ਪਾਇਆ। ਉਸ ਬਾਰੇ ਝੂਠ ਬੋਲ ਕੇ ਖਬਰੇ ਮੈਂ ਉਸ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਸੀ, ਪਰ ਮੈਂ ਹੋਰ ਕਰਦਾ ਵੀ ਕੀ? ਮੈਂ ਸੋਚਿਆ ਮੈਂ ਬਾਅਦ ਵਿੱਚ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਜਦੋਂ ਅਸੀਂ ਘਰ ਪਹੁੰਚੇ, ਉਹ ਮੇਰੇ ਤੋਂ ਪਹਿਲਾਂ ਪੌੜੀਆਂ ਚੜ੍ਹ ਕੇ ਉੱਪਰ ਗਈ ਤੇ ਸਿੱਧੀ ਰਸੋਈ ਵਿੱਚ ਚਲੀ ਗਈ ਤਾਂ ਕਿ ਰਾਤ ਦੇ ਖਾਣੇ ਬਾਰੇ ਪੁੱਛ ਪੜਤਾਲ ਕਰ ਸਕੇ। ਰਸੋਈਏ ਦੀ ਬੰਗਾਲੀ ਰਲੀ ਅੰਗਰੇਜ਼ੀ ਦੇ ਮੁਕਾਬਲੇ ਮੌਲੀ ਦੀ ਬੋਲੀ ਟੁੱਟੀ ਭੱਜੀ ਹਿੰਦੀ ਸੀ। ਫਿਰ ਵੀ ਉਹ ਦੋਵੇਂ ਇੱਕ ਦੂਜੇ ਨਾਲ ਲੰਮੀਆਂ ਗੱਲਾਂ ਕਰ ਲੈਂਦੇ ਸਨ। ਉਹ ਕਈ ਵਾਰੀ ਹਿੰਦੀ ਫਿਲਮਾਂ ਵਿਚਲੀਆਂ ਐਂਗਲੋ ਇੰਡੀਅਨ ਮੇਮ ਸਾਹਿਬਾਂ ਦੇ ਅੰਦਾਜ਼ ਵਿੱਚ ਬਹਿਰੇ ਨਾਲ ਵੀ ਗੱਲਾਂ ਕਰ ਲੈਂਦੀ ਸੀ। ਦੋ ਦਿਨਾਂ ਵਿੱਚ ਹੀ ਉਹਨੇ ਮੇਰੇ ਨੌਕਰਾਂ ਦੇ ਦਿਲ ਜਿੱਤ ਲਏ ਸਨ ਤੇ ਮੇਰਾ ਵੀ। ਉਹ ਮੇਰੇ ਕੋਲ ਅੱਗ ਦੇ ਸਾਹਮਣੇ ਆ ਬੈਠੀ। ਮੈਂ ਗਲਾਸਾਂ ਵਿੱਚ ਸ਼ਰਾਬ ਪਾਈ ਤੇ ਗੱਲ ਸ਼ੁਰੂ ਕਰਨ ਲਈ ਉਸ ਤੋਂ ਪੁੱਛਿਆ, ਤੈਨੂੰ ਲੋਧੀ ਗਾਰਡਨ ਕਿਹੋ ਜਿਹਾ ਲੱਗਿਆ? ਖੂਬਸੂਰਤ। ਗੋਆ ਵਿੱਚ ਇਸ ਤਰ੍ਹਾਂ ਦਾ ਕੋਈ ਬਾਗ ਨਹੀਂ, ਕੋਈ ਪਾਰਕ ਨਹੀਂ, ਸਿਰਫ ਪੁਰਤਗੇਜ਼ੀ ਕਿਲ੍ਹੇ ਤੇ ਚਰਚ ਹਨ। ਪਰ ਸਾਡੇ ਸ਼ਹਿਰ ਵਿੱਚ ਬੀਚਾਂ ਬਹੁਤ ਖੂਬਸੂਰਤ ਹਨ, ਕਈ ਦਰਜਨਾਂ, ਤੇ ਸਮੁੰਦਰ ਬਹੁਤ ਸਾਫ਼ ਅਤੇ ਨਿੱਘਾ ਹੈ। ਰੇਤ ਤੇ ਲੰਮੇ ਪੈ ਕੇ ਧੁੱਪ ਸੇਕਣੀ ਬੜੀ ਚੰਗੀ ਲੱਗਦੀ ਹੈ। ਬਹੁਤੇ ਵਿਦੇਸ਼ੀ ਇਸੇ ਕਰਕੇ ਗੋਆ ਆਉਂਦੇ ਹਨ। ਸਾਡੀ ਪੁਲਿਸ ਉਹਨਾਂ ਨੂੰ ਜਨਤਕ ਤੌਰ ਤੇ ਕੱਪੜੇ ਨਹੀਂ ਲਾਹੁਣ ਦਿੰਦੀ, ਜਿਸ ਕਰਕੇ ਉਹ ਆਪਣੇ ਹੋਟਲਾਂ ਦੇ ਮੈਦਾਨਾਂ ਵਿੱਚ ਵੀ ਨੰਗੇ ਪਏ ਰਹਿੰਦੇ ਹਨ। ਪਿੱਠ ਭਾਰ ਲੰਮੇ ਪੈ ਕੇ ਜਾਂ ਫਿਰ ਪੇਟ ਭਰਨੇ ਪੈ ਕੇ ਉਹ ਆਪਣੇ ਆਪ ਨੂੰ ਇੰਜ ਰਾੜਦੇ ਹਨ ਜਿਵੇਂ ਅਸੀਂ ਰੋਟੀਆਂ ਰਾੜਦੇ ਹਾਂ। ਉਹਨਾਂ ਦੀਆਂ ਚਿੱਟੀਆਂ ਚਮੜੀਆਂ ਬਹੁਤ ਧੁੱਪ ਨਹੀਂ ਸਹਿ ਸਕਦੀਆਂ, ਜਿਸ ਕਰਕੇ ਉਹ ਸਰੀਰ ਤੇ ਕਈ ਤਰ੍ਹਾਂ ਦੀਆਂ ਕਰੀਮਾਂ ਲਗਾਉਂਦੇ ਹਨ ਤਾਂ ਕਿ ਧੁੱਪ ਉਹਨਾਂ ਨੂੰ ਸਾੜ ਨਾ ਦੇਵੇ। ਦੇਖਦੇ ਸਾਰ ਹੀ ਪਤਾ ਲੱਗ ਜਾਂਦਾ ਹੈ ਕਿ ਕਿਸ ਨੇ ਧੁੱਪ ਜ਼ਿਆਦਾ ਸੇਕੀ ਅਤੇ ਕਿਸ ਨੇ ਨਹੀਂ। ਜਿਹੜੇ ਧੁੱਪ ਬਹੁਤੀ ਸੇਕਦੇ ਨੇ, ਉਹਨਾਂ ਦਾ ਸਾਰਾ ਸਰੀਰ ਹੀ ਭੂਰਾ ਹੋ ਜਾਂਦਾ ਹੈ। ਜਿਹੜੇ ਲੋਕ ਆਪਣੇ ਕਈ ਅੰਗਾਂ ਨੂੰ ਕੱਪੜਿਆਂ ਨਾਲ ਢੱਕ ਲੈਂਦੇ ਨੇ, ਉਹਨਾਂ ਦੇ ਇਹ ਹਿੱਸੇ ਵੱਖਰੇ ਹੀ ਦਿਖਾਈ ਦਿੰਦੇ ਨੇ। ਜੈਬਰਿਆਂ ਵਰਗੇ ਬੜੇ ਅਜੀਬ ਜਿਹੇ ਉਹ ਲੱਗਦੇ ਹਨ। ਤੇਰੇ ਘਰ ਵਿੱਚ ਬਹੁਤੀ ਧੁੱਪ ਨਹੀਂ ਆਉਂਦੀ, ਸਿਰਫ ਬਾਗ ਵਿੱਚ ਹੀ ਆਉਂਦੀ ਹੈ। ਤੈਨੂੰ ਧੁੱਪ ਸੇਕਣੀ ਚਾਹੀਦੀ ਹੈ, ਇਹ ਤੇਰੀ ਸਿਹਤ ਲਈ ਬੜੀ ਚੰਗੀ ਹੈ। ਮੇਰੇ ਘਰ ਦੀ ਛੱਤ ਦੇ ਆਲੇ ਦੁਆਲੇ ਬਨੇਰੇ ਕੀਤੇ ਹੋਏ ਨੇ। ਕਦੇ-ਕਦੇ ਮੈਂ ਸਵੇਰੇ ਸੂਰਿਆ ਨਮਸਕਾਰ ਲਈ ਉੱਪਰ ਜਾਂਦਾ। ਸਰਦੀਆਂ ਵਿੱਚ ਦਿਨੇ ਹੀ ਮੈਂ ਕਦੇ-ਕਦੇ ਆਰਾਮ ਕੁਰਸੀ ਲੈ ਕੇ ਉੱਪਰ ਜਾਂਦਾ ਤੇ ਘੰਟਾ ਦੋ ਘੰਟੇ ਧੁੱਪ ਸੇਕਦਾ। ਫਿਰ ਉਹ ਕਹਿਣ ਲੱਗੀ, ਇੰਨਾ ਹੀ ਕਾਫੀ ਨਹੀਂ, ਇੱਕ ਮੋਟੀ ਦਰੀ ਤੇ ਸਰ੍ਹਾਣਾ ਲਵੋ, ਉੱਪਰ ਜਾ ਕੇ ਦਰਵਾਜ਼ੇ ਨੂੰ ਬੰਦ ਕਰ ਦਿਓ ਤਾਂ ਕਿ ਤੁਸੀਂ ਆਪਣੇ ਕੱਪੜੇ ਲਾਹ ਸਕੋ ਤੇ ਸਰੀਰ ਦੇ ਹਰੇਕ ਹਿੱਸੇ ਤੱਕ ਸੂਰਜ ਦੀਆਂ ਕਿਰਨਾਂ ਪਹੁੰਚਾ ਸਕੋ। ਇਹ ਗੱਲ ਕਹਿ ਕੇ ਉਹਨੇ ਮੇਰੇ ਦਿਮਾਗ ਵਿੱਚ ਇੱਕ ਦਿਲਕਸ਼ ਵਿਚਾਰ ਪੈਦਾ ਕਰ ਦਿੱਤਾ। ਮੈਂ ਫੈਸਲਾ ਕੀਤਾ ਕਿ ਤਰਖਾਨ ਨੂੰ ਕਹਿ ਕੇ ਛੱਤ ਉੱਪਰਲੇ ਦਰਵਾਜ਼ੇ ਨੂੰ ਕੁੰਡੀ ਲਗਵਾ ਲਵਾਂਗਾ। ਇਹੀ ਨਹੀਂ, ਸਗੋਂ ਇੱਕ ਦੀ ਥਾਂ ਤੇ ਨੌਕਰ ਨੂੰ ਕਹਿ ਮੈਂ ਦੋ ਦਰੀਆਂ ਵਿਛਵਾ ਲਵਾਂਗਾ। ਮੈਂ ਕਲਪਨਾ ਵਿੱਚ ਹੀ ਸੋਚਣ ਲੱਗਿਆ ਕਿ ਛੱਤ ਤੇ ਜਾ ਕੇ ਮੈਂ ਤੇ ਮੌਲੀ ਕੀ ਕੁਝ ਕਰਾਂਗੇ। ਇਹਦੀ ਸੰਭਾਵਨਾ ਨਾਲ ਹੀ ਮੈਂ ਖੁਸ਼ ਹੋ ਗਿਆ। ਮੌਲੀ ਪੁੱਛਣ ਲੱਗੀ, ਤੂੰ ਮੁਸਕਰਾ ਕਿਉਂ ਰਿਹਾ? ਮੈਂ ਜਵਾਬ ਦਿੱਤਾ, ਕੋਈ ਗੱਲ ਨਹੀਂ, ਤੇਰੇ ਮਨ ਵਿੱਚ ਗੰਦੇ ਵਿਚਾਰ ਆ ਰਹੇ ਨੇ, ਮੈਂ ਤੇਰੇ ਚਿਹਰੇ ਨੂੰ ਦੇਖ ਕੇ ਦੱਸ ਸਕਦੀ ਹਾਂ। ਮੈਂ ਹੱਸ ਕੇ ਗੱਲ ਬਦਲ ਦਿੱਤੀ, ਉਹ ਤੂੰ ਚਿੰਤਾ ਨਾ ਕਰ, ਇੰਡੀਆ ਇੰਟਰਨੈਸ਼ਨਲ ਸੈਂਟਰ ਬਾਰੇ ਤੇਰਾ ਕੀ ਵਿਚਾਰ ਹੈ? ਇਹ ਦਿੱਲੀ ਦੀ ਸਭ ਤੋਂ ਮਹਿੰਗੀ ਕਲੱਬ ਹੈ, ਚੰਗੀ ਲਾਇਬ੍ਰੇਰੀ ਹੈ, ਚੰਗੇ ਰੈਸਤਰਾਂ ਹਨ, ਚੰਗੇ ਦਰਾਂ ਤੇ ਚੰਗੀ ਰਿਹਾਇਸ਼ ਮਿਲ ਜਾਂਦੀ ਹੈ। ਹਰ ਸ਼ਾਮ ਕੁਝ ਨਾ ਕੁਝ ਹੁੰਦਾ ਹੀ ਰਹਿੰਦਾ ਹੈ, ਕਦੇ ਨ੍ਰਿਤ, ਕਦੇ ਸੰਗੀਤ, ਕਦੇ ਭਾਸ਼ਣ ਜਾਂ ਵਿਦੇਸ਼ੀ ਫਿਲਮਾਂ। ਮੈਂ ਕਈ ਐਸੇ ਸੇਵਾ ਮੁਕਤ ਲੋਕਾਂ ਨੂੰ ਜਾਣਦਾ ਜਿਹੜੇ ਸਾਰਾ ਸਾਰਾ ਦਿਨ ਸੈਂਟਰ ਵਿੱਚ ਬਿਤਾਉਂਦੇ ਹਨ। ਐਸੇ ਥਾਵਾਂ ਤੇ ਜਾਣ ਦਾ ਕੀ ਫਾਇਦਾ ਜਿੱਥੇ ਸਭ ਲੋਕ ਇੱਕ ਦੂਜੇ ਨੂੰ ਜਾਣਦੇ ਹਨ। ਉੱਥੇ ਹਰੇਕ ਮੈਂਬਰ ਜਾਣਨਾ ਚਾਹੁੰਦਾ ਹੈ ਕਿ ਦੂਜਿਆਂ ਦੇ ਨਾਲ ਆਇਆ ਬੰਦਾ ਕੌਣ ਹੈ, ਜਿਵੇਂ ਤੇਰੇ ਉਸ ਮਿੱਤਰ ਨੇ ਕੀਤਾ ਸੀ। ਉਹ ਇਹ ਗੱਲ ਤਾਂ ਸਾਰੇ ਕਲੱਬਾਂ ਵਿੱਚ ਹੀ ਚੱਲਦੀ ਹੈ, ਨਵੇਂ ਬੰਦੇ ਵੱਲ ਸਾਰੇ ਧਿਆਨ ਨਾਲ ਦੇਖਦੇ ਹਨ। ਅਗਲੀ ਵਾਰ ਮੈਂ ਤੈਨੂੰ ਪੱਬ ਲੈ ਕੇ ਚੱਲਾਂਗਾ। ਇਹ ਬੜਾ ਛੋਟਾ ਜਿਹਾ ਨਿੱਘਾ ਥਾਂ ਹੈ। ਸ਼ਰਾਬ ਪੀਣ ਵਾਲੇ ਆਪਣੇ ਵਿੱਚ ਹੀ ਇੰਨੇ ਰੁੱਝੇ ਹੁੰਦੇ ਹਨ ਕਿ ਉਹ ਹੋਰਾਂ ਦੀ ਪਰਵਾਹ ਨਹੀਂ ਕਰਦੇ। ਮੌਲੀ ਸ਼ਾਂਤ ਹੋ ਗਈ ਸੀ। ਉਹਨੇ ਸਟੀਰੀਓ ਵਿੱਚ ਇੱਕ ਡਿਸਕ ਪਾਈ ਅਤੇ ਇਹ ਚਾਲੂ ਕਰ ਦਿੱਤੀ। ਫਿਰ ਉਹਨੇ ਮੇਰੇ ਵੱਲ ਹੱਥ ਵਧਾਉਂਦੇ ਹੋਏ ਕਿਹਾ, ਆਪਾਂ ਡਾਂਸ ਕਰੀਏ, ਇਹ ਮੇਰਾ ਪਸੰਦੀਦਾ ਨ੍ਰਿਤ ਸੰਗੀਤ ਹੈ। ਮੈਨੂੰ ਬਹੁਤਾ ਨੱਚਣਾ ਨਹੀਂ ਆਉਂਦਾ ਤੇ ਮੈਂ ਨੱਚਦਾ ਹੋਇਆ ਜੋਕਰ ਲੱਗਦਾ, ਤੂੰ ਮੈਨੂੰ ਸਿਖਾ।
ਮੈਂ ਉੱਠ ਖੜ੍ਹਾ ਹੋਇਆ ਤੇ ਆਪਣੀ ਖੱਬੀ ਬਾਂਹ ਉਹਦੇ ਮੋਢੇ ਦੁਆਲੇ ਬੰਨ੍ਹ ਲਈ। ਉਹਨੇ ਮੈਨੂੰ ਦੱਸਿਆ ਕਿ ਇਹ ਬਾਂਹ ਕਿਵੇਂ ਬੰਨ੍ਹਣੀ ਹੈ। ਇੱਕ ਦੋ ਵਾਰ ਮੈਂ ਉਹਦੇ ਪੈਰ ਵੀ ਮਿੱਧੇ। ਉਹਨੇ ਮੈਨੂੰ ਧੱਕ ਕੇ ਕੁਰਸੀ ਤੇ ਬਿਠਾ ਦਿੱਤਾ ਤੇ ਫਿਰ ਇਕੱਲਿਆਂ ਹੀ ਓਨੀ ਦੇਰ ਤੱਕ ਘੁੰਮਦੀ ਤੇ ਲਹਿਰਾਉਂਦੀ ਰਹੀ ਜਿੰਨੀ ਦੇਰ ਤੱਕ ਸੰਗੀਤ ਚੱਲਦਾ ਰਿਹਾ। ਆਪਣੀ ਕੁਰਸੀ ਤੇ ਬੈਠਦੇ ਉਹ ਕਹਿਣ ਲੱਗੀ, ਮੈਂ ਸੋਚਦੀ ਸੀ ਕਿ ਤੂੰ ਸਭ ਕੰਮ ਚੰਗੇ ਕਰ ਲੈਂਦਾ, ਪਰ ਤੂੰ ਡਾਂਸ ਨਹੀਂ ਕਰ ਸਕਦਾ। ਮੈਂ ਤੈਨੂੰ ਵੱਖ-ਵੱਖ ਕਿਸਮ ਦੇ ਨ੍ਰਿਤਾਂ ਦੇ ਕੁਝ ਕਦਮ ਸਿਖਾ ਸਕਦੀ ਹਾਂ। ਤੇਰੀਆਂ ਅਮਰੀਕੀ ਸਹੇਲੀਆਂ ਨੇ ਤੈਨੂੰ ਕੁਝ ਨਹੀਂ ਸੀ ਸਿਖਾਇਆ? ਅਮਰੀਕਾ ਦੇ ਕਾਲਜਾਂ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਜਿਨ੍ਹਾਂ ਨੂੰ ਸ਼ੌਕ ਹੁੰਦਾ ਨਾ, ਉਹ ਨ੍ਰਿਤ ਕਰਨ ਲਈ ਬਣੇ ਵਿਸ਼ੇਸ਼ ਡਿਸਕੋ ਚਲੇ ਜਾਂਦੇ ਹਨ। ਸਾਡੇ ਗੋਆ ਵਾਸੀਆਂ ਦੇ ਤਾਂ ਖੂਨ ਵਿੱਚ ਨ੍ਰਿਤ ਰਲਿਆ ਹੋਇਆ ਹੈ। ਹਰ ਕੋਈ ਗਾਉਣਾ ਤੇ ਨ੍ਰਿਤ ਕਰਨਾ ਜਾਣਦਾ ਹੈ। ਤੂੰ ਕਦੇ ਕ੍ਰਿਸਮਸ ਜਾਂ ਕਾਰਨੀਵਲ ਦੇ ਸਮੇਂ ਆਈਂ, ਓਨੀਂ ਦਿਨੀਂ ਸਭ ਥਾਂ ਭੀੜ ਹੁੰਦੀ ਹੈ। ਫੈਣੀ ਦਾ ਦਰਿਆ ਵਗਦਾ ਹੈ, ਜੋੜੇ ਸਾਰੀ ਸਾਰੀ ਰਾਤ ਸਮੁੰਦਰ ਦੇ ਕਿਨਾਰੇ ਪਿਆਰ ਕਰਦੇ ਰਹਿੰਦੇ ਨੇ। ਗੋਆ ਵਰਗੀ ਇਸ ਧਰਤੀ ਤੇ ਹੋਰ ਕੋਈ ਥਾਂ ਨਹੀਂ। ਉਹ ਇੱਕ ਵਾਰ ਫਿਰ ਖੁਸ਼ਮਿਜਾਜ਼ ਹੋ ਗਈ ਸੀ। ਰਾਤ ਦੇ ਖਾਣੇ ਸਮੇਂ ਵੀ ਉਹ ਗੱਲਾਂ ਮਾਰਦੀ ਰਹੀ। ਖਾਣੇ ਤੋਂ ਬਾਅਦ ਅਸੀਂ ਫਿਰ ਅੱਗ ਦੇ ਮੂਹਰੇ ਜਾ ਬੈਠੇ। ਮੈਂ ਕੁਰਸੀ ਤੇ ਬੈਠਿਆ ਤੇ ਉਹ ਦਰੀ ਤੇ ਬੈਠੀ ਹੋਈ ਨੇ। ਉਹਨੇ ਆਪਣਾ ਸਿਰ ਮੇਰੀਆਂ ਲੱਤਾਂ ਵਿਚਕਾਰ ਟਿਕਾ ਲਿਆ। ਅਸਾਂ ਬਿਲਕੁਲ ਸਪਸ਼ਟਤਾ ਨਾਲ ਇੱਕ ਦੂਜੇ ਨੂੰ ਆਪੋ ਆਪਣੇ ਇਸ਼ਕ ਦੇ ਮਾਮਲੇ ਬਿਆਨ ਕੀਤੇ। ਉਹਦੇ ਬਹੁਤੇ ਇਸ਼ਕ ਉਹਨਾਂ ਗੋਰੇ ਲੋਕਾਂ ਨਾਲ ਹੀ ਸਨ ਜਿਨ੍ਹਾਂ ਨੂੰ ਉਹ ਖਾਸ ਕਲੱਬ ਵਿੱਚ ਮਿਲੀ ਸੀ ਜਾਂ ਜਿਨ੍ਹਾਂ ਦੇ ਉਹ ਕਮਰਿਆਂ ਵਿੱਚ ਮਾਲਿਸ਼ ਕਰਨ ਜਾਂਦੀ ਸੀ। ਮੈਂ ਗੋਆ ਦੇ ਰਹਿਣ ਵਾਲੇ ਲੋਕਾਂ ਨਾਲ ਇਸ ਤਰ੍ਹਾਂ ਦੇ ਸਬੰਧ ਨਹੀਂ ਬਣਾ ਸਕਦੀ। ਛੇਤੀ ਲੋਕਾਂ ਵਿੱਚ ਗੱਲ ਫੈਲ ਜਾਏਗੀ ਅਤੇ ਉਹ ਮੈਨੂੰ ਰੰਡੀ ਕਹਿਣ ਲੱਗਣਗੇ। ਵਿਦੇਸ਼ੀਆਂ ਦੇ ਮਾਮਲੇ ਵਿੱਚ ਇਸ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ। ਭਾਵੇਂ ਉਹ ਮੈਨੂੰ ਪੈਸੇ ਦਿੰਦੇ ਹਨ, ਫਿਰ ਵੀ ਮੈਨੂੰ ਕਦੇ ਰੰਡੀਆਂ ਵਾਂਗ ਮਹਿਸੂਸ ਨਹੀਂ ਹੁੰਦਾ, ਕਿਉਂਕਿ ਕਦੇ ਵੀ ਪੈਸਿਆਂ ਬਾਰੇ ਪਹਿਲਾਂ ਗੱਲ ਨਹੀਂ ਹੁੰਦੀ, ਨਾ ਹੀ ਸੌਦੇਬਾਜ਼ੀ ਹੁੰਦੀ ਹੈ। ਮਾਲਿਸ਼ ਤੋਂ ਬਾਅਦ ਹਰ ਕੋਈ ਮੈਨੂੰ ਟਿਪ ਦਿੰਦਾ ਹੈ। ਜੇ ਮੈਂ ਮਾਲਿਸ਼ ਤੋਂ ਬਾਅਦ ਉਹਨਾਂ ਨੂੰ ਮਜ਼ਾ ਦੇਵਾਂ ਤਾਂ ਟਿਪ ਸੈਂਕੜਿਆਂ ਵਿੱਚ ਨਹੀਂ, ਸਗੋਂ ਹਜ਼ਾਰਾਂ ਵਿੱਚ ਹੁੰਦਾ। ਇਸ ਪੈਸੇ ਨੂੰ ਕੋਈ ਕਿਵੇਂ ਛੱਡ ਸਕਦਾ ਹੈ? ਪਰ ਮੇਰਾ ਨਿਸ਼ਾਨਾ ਇੱਕ ਹੈ, ਗੋਰਿਆਂ ਨਾਲ ਮੌਜ ਮੇਲਾ ਕਰੋ ਤੇ ਸ਼ਾਦੀ ਕਿਸੇ ਗੋਆ ਵਾਸੀ ਨਾਲ। ਕੀ ਤੂੰ ਸੈਕਸ ਲਈ ਕਦੇ ਪੈਸੇ ਦਿੱਤੇ ਹਨ? ਮੈਂ ਜਵਾਬ ਦਿੱਤਾ, ਕਦੇ ਨਹੀਂ। ਸਗੋਂ ਜਿਨ੍ਹਾਂ ਔਰਤਾਂ ਨਾਲ ਮੈਂ ਸੌਂਦਾ ਰਿਹਾ, ਉਹੀ ਮੈਨੂੰ ਮਹਿੰਗੇ ਤੋਹਫੇ ਦਿੰਦੀਆਂ ਰਹੀਆਂ ਹਨ। ਉਹ ਮੇਰੇ ਨਾਲ ਛੇੜਛਾੜ ਕਰ ਰਹੀ ਸੀ, ਪਰ ਮੈਨੂੰ ਇਹ ਪਸੰਦ ਸੀ। ਉਸ ਸ਼ਾਮ ਦੀ ਮੈਨੂੰ ਹਰੇਕ ਗੱਲ ਪਸੰਦ ਸੀ। ਇੱਕ ਦੂਜੇ ਦੇ ਜੀਵਨ ਬਾਰੇ ਇੱਕ ਦੂਜੇ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਹੋਰ ਨੇੜੇ ਆ ਗਏ ਸਾਂ। ਅਸੀਂ ਇਸ ਤੋਂ ਵੀ ਹੋਰ ਨੇੜੇ ਹੋਣ ਦੀ ਇੱਛਾ ਰੱਖਦੇ ਸਾਂ। ਮੈਂ ਉਸ ਦੀਆਂ ਜ਼ੁਲਫਾਂ ਨਾਲ ਖੇਡਦਾ ਰਿਹਾ ਤੇ ਆਖਰਕਾਰ ਅੱਗ ਬੁਝ ਗਈ। ਜਦੋਂ ਮੈਂ ਸਵੇਰੇ ਉੱਠਿਆ, ਉਦੋਂ ਉਹ ਸੁੱਤੀ ਪਈ ਸੀ। ਮੈਂ ਰਸੋਈ ਵਿੱਚ ਗਿਆ ਤੇ ਗੈਸ ਤੇ ਚਾਹ ਦੀ ਕੇਤਲੀ ਰੱਖ ਦਿੱਤੀ। ਮੈਂ ਆਪਣੀ ਅਲਮਾਰੀ ਵਿੱਚੋਂ ਗਰਮ ਪਾਣੀ ਦੀਆਂ ਰਬੜ ਦੀਆਂ ਦੋ ਬੋਤਲਾਂ ਕੱਢੀਆਂ ਤੇ ਉਹਨਾਂ ਵਿੱਚ ਉਬਲਦਾ ਪਾਣੀ ਪਾਇਆ। ਇਹ ਬੋਤਲਾਂ ਮੈਂ ਲਿਜਾ ਕੇ ਮੌਲੀ ਦੇ ਬਿਸਤਰੇ ਵਿੱਚ ਰੱਖ ਦਿੱਤੀਆਂ ਤਾਂ ਕਿ ਠੰਡ ਦੂਰ ਹੋ ਸਕੇ। ਕੁਝ ਮਿੰਟਾਂ ਮਗਰੋਂ ਹੀ ਮੈਂ ਉਹਨੂੰ ਚੁੱਕਿਆ ਤੇ ਉਸ ਦੇ ਨਿੱਘੇ ਬਿਸਤਰੇ ਵਿੱਚ ਜਾ ਸੁੱਟਿਆ। ਉਸ ਨੂੰ ਚਾਰੇ ਪਾਸਿਆਂ ਤੋਂ ਰਜਾਈ ਵਿੱਚ ਲਪੇਟ ਦਿੱਤਾ। ਉਹ ਕੁਝ ਫੁਸਫੁਸਾਈ, ਥੋੜ੍ਹੇ ਚਿਰ ਲਈ ਹਿੱਲੀ ਤੇ ਫਿਰ ਪਾਸਾ ਲੈ ਕੇ ਸੌਂ ਗਈ। ਮੈਂ ਥੱਲੇ ਜਾ ਕੇ ਦਰਵਾਜ਼ਿਆਂ ਦੇ ਤਾਲੇ ਖੋਲ੍ਹੇ ਤੇ ਨੌਕਰਾਂ ਦੇ ਆਉਣ ਤੋਂ ਪਹਿਲਾਂ ਹੀ ਆਪਣੇ ਬਿਸਤਰੇ ਵਿੱਚ ਜਾ ਵੜਿਆ। ਮੈਂ ਸਵੇਰ ਦੀ ਚਾਹ ਪੀਤੀ, ਅਖਬਾਰ ਪੜ੍ਹੇ, ਨਹਾਇਆ, ਕੰਮ ਤੇ ਜਾਣ ਲਈ ਕੱਪੜੇ ਪਾਏ। ਮੈਂ ਨਾਸ਼ਤਾ ਇਕੱਲਿਆਂ ਕੀਤਾ। ਮੈਂ ਸਿਗਾਰ ਪੀ ਰਿਹਾ ਸਾਂ ਜਦੋਂ ਮੌਲੀ ਅੱਖਾਂ ਮਲਦੀ ਹੋਈ ਆਪਣੇ ਕਮਰੇ ਤੋਂ ਬਾਹਰ ਨਿਕਲੀ। ਉਹ ਆਪਣੀਆਂ ਬਾਹਾਂ ਸਿਰ ਤੋਂ ਉੱਪਰ ਚੁੱਕ ਕੇ ਆਕੜ ਭੰਨ ਰਹੀ ਸੀ ਅਤੇ ਉਬਾਸੀਆਂ ਲੈ ਰਹੀ ਸੀ। ਹੇ ਰੱਬਾ, ਟਾਈਮ ਕੀ ਹੋ ਗਿਆ? ਮੈਂ ਆਪਣੀ ਘੜੀ ਵੇਖੀ ਤੇ ਉਹਨੂੰ ਦੱਸਿਆ, ਸਾਢੇ ਅੱਠ। ਮੈਂ ਛੇਤੀ ਹੀ ਦਫ਼ਤਰ ਜਾ ਰਿਹਾ।
ਅੱਜ ਸ਼ਨੀਵਾਰ ਹੈ, ਅੱਧਾ ਦਿਨ ਕੰਮ ਹੋਏਗਾ, ਇਸ ਲਈ ਮੈਂ ਦੁਪਹਿਰ ਦੇ ਖਾਣੇ ਤੱਕ ਘਰ ਪਹੁੰਚ ਜਾਵਾਂਗਾ। ਬਾਅਦ ਦੁਪਹਿਰ ਅਸੀਂ ਸ਼ਾਪਿੰਗ ਲਈ ਜਾਵਾਂਗੇ। ਜੇ ਤੇਰੀ ਇੱਛਾ ਹੈ ਤਾਂ ਤੈਨੂੰ ਕੁਝ ਹੋਰ ਜੋੜੇ ਸਲਵਾਰ ਕਮੀਜ਼ ਦੇ ਜਾਂ ਸ਼ਾਇਦ ਕੁਝ ਸਾੜੀਆਂ ਖਰੀਦ ਲੈਣੀਆਂ ਚਾਹੀਦੀਆਂ ਹਨ। ਜੇ ਮੈਂ ਇਹ ਕਹਾਂ ਕਿ ਮੈਂ ਅੱਜ ਤੱਕ ਕਦੇ ਸਾੜੀ ਨਹੀਂ ਪਾਈ ਤਾਂ ਵਿਸ਼ਵਾਸ ਕਰੇਂਗਾ? ਮੈਨੂੰ ਪਤਾ ਹੀ ਨਹੀਂ ਕਿ ਸਾੜੀ ਕਿਵੇਂ ਬੰਨ੍ਹੀ ਦੀ ਹੈ। ਵੈਸੇ ਵੀ ਇਹ ਬੜੀ ਅਜੀਬ ਡਰੈਸ ਹੈ। ਕੰਮ ਕਰਨ ਵਾਲੀ ਜਿਸ ਔਰਤ ਨੂੰ ਭੀੜ ਭਰੀਆਂ ਬੱਸਾਂ ਵਿੱਚ ਸਫ਼ਰ ਕਰਨਾ ਪਵੇ, ਸਕੂਟਰਾਂ ਜਾਂ ਸਾਈਕਲਾਂ 'ਤੇ ਜਾਣਾ ਪਵੇ ਜਾਂ ਮਾਲਿਸ਼ ਕੇਂਦਰਾਂ ਵਿੱਚ ਕੰਮ ਕਰਨਾ ਪਵੇ, ਉਹ ਆਪਣੇ ਦੁਆਲੇ ਸਾੜੀ ਕਿਵੇਂ ਵਲ ਸਕਦੀ ਹੈ? ਸਲਵਾਰ ਕਮੀਜ਼ ਵਧੇਰੇ ਚੰਗੀ ਹੈ। ਇਹ ਸਕਰਟ ਨਾਲੋਂ ਵੀ ਚੰਗੀ ਹੈ ਤੇ ਜੀਨ ਨਾਲੋਂ ਵਧੀਆ ਲੱਗਦੀ ਹੈ। ਠੀਕ ਹੈ, ਮੈਂ ਤੈਨੂੰ ਸਲਵਾਰ ਕਮੀਜ਼ ਦੀਆਂ ਰੈਡੀਮੇਡ ਦੁਕਾਨਾਂ 'ਤੇ ਲੈ ਚੱਲਾਂਗਾ। ਉਹ ਸ਼ਾਮ ਦਫ਼ਤਰੋਂ ਰਵਾਨਾ ਹੋਣ ਤੋਂ ਪਹਿਲਾਂ ਮੈਂ ਬੈਂਕ ਤੋਂ ਆਪਣੇ ਨਾਂ ਦਾ ਇੱਕ ਚੈੱਕ ਕੈਸ਼ ਕਰਵਾਇਆ, ਕਿਉਂਕਿ ਮੈਂ ਔਰਤਾਂ ਦੇ ਕੱਪੜਿਆਂ ਲਈ ਪੈਸੇ ਆਪਣੇ ਕ੍ਰੈਡਿਟ ਕਾਰਡ ਤੋਂ ਨਹੀਂ ਸਾਂ ਦੇਣਾ ਚਾਹੁੰਦਾ। ਮੈਂ ਦੁਪਹਿਰ ਦੇ ਖਾਣੇ ਤੋਂ ਪਹਿਲਾਂ ਹੀ ਘਰ ਪਹੁੰਚ ਗਿਆ। ਅੱਜ ਵੀ ਮੌਲੀ ਨੇ ਹੀ ਖਾਣਾ ਪਕਾਇਆ ਸੀ। ਖਾਣੇ ਵਿੱਚ ਬਣਾਈਆਂ ਵਸਤਾਂ ਹਲਕੀਆਂ ਤੇ ਸਵਾਦੀ ਸਨ। ਦੋ ਘੰਟੇ ਬਾਅਦ ਅਸੀਂ ਖਰੀਦਦਾਰੀ ਲਈ ਨਿਕਲੇ। ਪਹਿਲਾਂ ਸਾਊਥ ਐਕਸਟੈਂਸ਼ਨ, ਫਿਰ ਜਨਪਥ ਤੇ ਆਖਰਕਾਰ ਸਰਕਾਰੀ ਐਮਪੋਰੀਅਮ ਵਿੱਚ ਗਏ, ਜਿੱਥੇ ਭਾਰਤ ਦੇ ਵੱਖ-ਵੱਖ ਰਾਜਾਂ ਨਾਲ ਸੰਬੰਧਿਤ ਦਸਤਕਾਰੀ ਦੇ ਕੱਪੜੇ ਮਿਲਦੇ ਸਨ। ਚਾਰ ਜੋੜੇ ਸਲਵਾਰ ਕਮੀਜ਼ ਤੋਂ ਇਲਾਵਾ ਮੌਲੀ ਨੇ ਬਹੁਤ ਸਾਰੀਆਂ ਹੋਰ ਚੀਜ਼ਾਂ ਵੀ ਖਰੀਦੀਆਂ, ਜਿਨ੍ਹਾਂ ਵਿੱਚ ਸ਼ਿੰਗਾਰ ਦਾ ਸਮਾਨ ਵੀ ਸ਼ਾਮਲ ਸੀ। ਮੈਂ ਐਮ ਆਰ ਸਟੋਰ ਤੋਂ ਹਵਾਨਾ ਸਿਗਾਰ ਦੇ ਦੋ ਡੱਬੇ ਖਰੀਦੇ। ਮੇਰੀ ਕਾਫੀ ਸਾਰੀ ਨਕਦੀ ਖਰਚ ਹੋਈ। ਫਿਰ ਅਸੀਂ ਚਾਹ ਪੀਣ ਲਈ ਗਿਲਾਡ ਗਏ, ਸੈਂਡਵਿਚ ਅਤੇ ਗਰਮ ਪਕੌੜੇ ਖਾਧੇ। ਉਹਨੇ ਆਪਣਾ ਹੱਥ ਮੇਰੇ ਹੱਥ 'ਤੇ ਰੱਖਿਆ ਤੇ ਪੁੱਛਣ ਲੱਗੀ ਕਿ ਤੂੰ ਆਪਣੀਆਂ ਸਾਰੀਆਂ ਸਹੇਲੀਆਂ 'ਤੇ ਐਵੇਂ ਹੀ ਖਰਚ ਕਰਦਾ? ਜੇ ਉਹ ਮੇਰੇ ਨਾਲ ਖੁੱਲ੍ਹਦਿਲੀਆਂ ਹੋਣ ਤਾਂ ਮੈਂ ਵੀ ਉਹਨਾਂ ਨਾਲ ਖੁੱਲ੍ਹਦਿਲਾ ਹੁੰਦਾ ਹਾਂ। ਹੁਣ ਤੱਕ ਇਸ ਮਾਮਲੇ ਵਿੱਚ ਤੂੰ ਸਭ ਤੋਂ ਉੱਪਰ ਹੈ ਤੇ ਮੈਨੂੰ ਕੋਈ ਗਿਲਾ ਨਹੀਂ ਹੈ। ਜੋ ਮੈਂ ਕਿਹਾ ਸੀ ਉਹ ਉਸ 'ਤੇ ਸੋਚਦੀ ਰਹੀ ਤੇ ਫਿਰ ਸੈਂਡਵਿਚ ਅਤੇ ਪਕੌੜਿਆਂ ਦੀ ਪਲੇਟ 'ਤੇ ਹਮਲਾ ਕਰਨ ਲੱਗੀ। ਆਖਰਕਾਰ ਪਲੇਟਾਂ ਖਾਲੀ ਹੋ ਗਈਆਂ। ਫਿਰ ਉਹ ਕਹਿਣ ਲੱਗੀ, ਮੈਂ ਸਿਗਰਟ ਪੀਣਾ ਚਾਹਾਂਗੀ। ਤੇਰੇ ਕੋਲ ਸਿਗਰਟ ਹੈ? ਮੈਂ ਕੁਝ ਸਾਲ ਤੋਂ ਸਿਗਾਰ ਪੀ ਰਿਹਾ। ਇਹ ਸਿਗਰਟਾਂ ਤੋਂ ਕਿਤੇ ਚੰਗੀ ਹੈ। ਤੇਰੇ ਲਈ ਮੈਂ ਡੱਬੀ ਮੰਗਵਾਉਂਦਾ ਹਾਂ। ਕਿਹੜੀ ਮੰਗਵਾਵਾਂ? ਕੋਈ ਵੀ, ਗੋਲਡ ਫਲੈਗ, ਚਾਰ ਮੀਨਾਰ। ਮੈਨੂੰ ਤਾਂ ਫਰਕ ਦਾ ਤਾਂ ਪਤਾ ਨਹੀਂ ਲੱਗਦਾ। ਜਦੋਂ ਮੈਂ ਥੱਕ ਜਾਂਦੀ ਹਾਂ ਤੇ ਸਿਗਰਟ ਪੀਣਾ ਚੰਗਾ ਲੱਗਦਾ। ਮੈਂ ਬੈਰੇ ਨੂੰ ਵੀਹ ਰੁਪਏ ਦਾ ਨੋਟ ਦਿੱਤਾ ਤਾਂ ਕਿ ਬਾਹਰੋਂ ਸਿਗਰਟ ਵਾਲੇ ਤੋਂ ਡੱਬੀ ਲੈ ਕੇ ਆਵੇ। ਉਸਨੇ ਸਿਗਰਟ ਸੁਲਗਾਈ, ਸੂਟਾ ਅੰਦਰ ਖਿੱਚਿਆ ਅਤੇ ਆਪਣੀਆਂ ਨਾਸਾਂ ਰਾਹੀਂ ਧੂੰਆਂ ਛੱਡਿਆ। ਉਧਰ ਜਦੋਂ ਤੱਕ ਅਸੀਂ ਰੈਸਤਰਾਂ ਤੋਂ ਬਾਹਰ ਆਏ, ਉਦੋਂ ਤੱਕ ਕਨੌਟ ਸਰਕਸ ਤੇ ਡੁੱਬਦੇ ਸੂਰਜ ਦੀ ਰੋਸ਼ਨੀ ਪੈਣ ਲੱਗੀ ਸੀ। ਟ੍ਰੈਫਿਕ ਦੀ ਭਾਰੀ ਆਵਾਜ਼ ਦੇ ਨਾਲ-ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਤੋਤੇ ਰੌਲਾ ਪਾਉਂਦੇ ਹੋਏ ਦਰੱਖਤਾਂ ਤੇ ਬੈਠ ਰਹੇ ਸਨ। ਮਹਾਰਾਣੀ ਬਾਗ ਨੂੰ ਜਾਂਦੀ ਸੜਕ ਤੇ ਸਦਾ ਵਾਂਗ ਹੀ ਭਾਰੀ ਆਵਾਜਾਈ ਸੀ। ਕਾਰਾਂ ਦੀ ਲੰਮੀ ਭੀੜ ਵਿੱਚ ਲੱਗ ਕੇ ਘਰ ਪਹੁੰਚਣ ਵਿੱਚ ਸਾਨੂੰ ਕਰੀਬ ਚਾਲੀ ਮਿੰਟ ਲੱਗ ਗਏ। ਬੈਠਕ ਵਿੱਚ ਨਿੱਘਲੀ ਲੱਕੜਾਂ ਦੀ ਅੱਗ ਬਾਲੀ ਹੋਈ ਸੀ। ਸ਼ਰਾਬ ਦੇ ਗਲਾਸ ਰੱਖੇ ਹੋਏ ਸਨ। ਕਈ ਘੰਟੇ ਤੱਕ ਖਰੀਦਦਾਰੀ ਕਰਨ ਮਗਰੋਂ ਮੈਂ ਵੀ ਥੱਕਿਆ ਹੋਇਆ ਮਹਿਸੂਸ ਕਰ ਰਿਹਾ ਸਾਂ। ਮੈਂ ਗਰਮ ਪਾਣੀ ਨਾਲ ਨਹਾਤਾ ਤੇ ਰਾਤ ਵਾਲੇ ਕੱਪੜੇ ਪਾ ਲਏ। ਮੌਲੀ ਨੇ ਵੀ ਇਸ ਤਰ੍ਹਾਂ ਹੀ ਕੀਤਾ। ਜਦੋਂ ਆਪਣੇ ਕਮਰੇ ਤੋਂ ਬਾਹਰ ਨਿਕਲੀ ਤਾਂ ਉਹ ਬੜੀ ਤਾਜ਼ਾ ਤੇ ਖੁਸ਼ ਮਿਜਾਜ ਲੱਗ ਰਹੀ ਸੀ। ਉਹਨੇ ਆਪਣੇ ਖਰੀਦੇ ਸਮਾਨ ਦੇ ਡੱਬੇ ਆਪਣੇ ਨਾਲ ਲਿਆਂਦੇ ਤੇ ਕੱਪੜੇ ਦਰੀ ਤੇ ਹੀ ਵਿਛਾ ਦਿੱਤੇ। ਉਹ ਪੁੱਛਣ ਲੱਗੀ, ਤੈਨੂੰ ਸਭ ਤੋਂ ਚੰਗਾ ਕਿਹੜਾ ਲੱਗਦਾ? ਮੈਨੂੰ ਨਹੀਂ ਪਤਾ, ਮੈਨੂੰ ਸਾਰੇ ਚੰਗੇ ਲੱਗਦੇ।
ਉਹਨੇ ਵਾਰੀ-ਵਾਰੀ ਸਾਰੀਆਂ ਕਮੀਜ਼ਾਂ ਚੁੱਕੀਆਂ ਤੇ ਉਹਨਾਂ ਨੂੰ ਆਪਣੀ ਛਾਤੀ ਨਾਲ ਲਗਾ ਕੇ ਵੇਖਿਆ। ਫਿਰ ਉਹਨੇ ਸਾਰੀਆਂ ਵਾਰੀ-ਵਾਰੀ ਤਹਿ ਕੀਤੀਆਂ ਤੇ ਉਹਨਾਂ ਨੂੰ ਆਪਣੇ ਕਮਰੇ ਵਿੱਚ ਲੈ ਗਈ। ਮੈਂ ਉਸ ਲਈ ਗਲਾਸ ਵਿੱਚ ਸ਼ਰਾਬ ਪਾਈ। ਵਾਪਸ ਪਰਤ ਕੇ ਉਹਨੇ ਸਟੀਰੀਓ ਤੇ ਚੈਕੋਵਸਕੀ ਦਾ ਸੰਗੀਤ ਲਗਾ ਦਿੱਤਾ ਤੇ ਕਹਿਣ ਲੱਗੀ, ਅੱਜ ਮੈਂ ਬਹੁਤ ਥੱਕੀ ਹੋਈ ਹਾਂ ਤੇ ਨੱਚ ਨਹੀਂ ਸਕਦੀ, ਪਰ ਸ਼ਰਾਬ ਪੀਂਦੇ ਹੋਏ ਸੰਗੀਤ ਚੰਗਾ ਲੱਗਦਾ ਹੈ। ਅਸੀਂ ਪੀਂਦੇ ਰਹੇ, ਸੰਗੀਤ ਸੁਣਦੇ ਰਹੇ ਤੇ ਗੱਲਾਂ ਕਰਦੇ ਰਹੇ। ਅਸਾਂ ਅੱਗ ਕੋਲ ਬੈਠ ਕੇ ਹੀ ਖਾਣਾ ਖਾਧਾ। ਅੱਜ ਦੀ ਰਾਤ ਵੀ ਪਹਿਲੀ ਰਾਤ ਵਾਂਗ ਹੀ ਹੋਇਆ। ਅਸੀਂ ਇੱਕ ਦੂਜੇ ਨੂੰ ਜੱਫੀ ਪਾ ਕੇ ਲੰਮੇ ਪਏ ਤੇ ਇੱਕ ਦੂਜੇ ਦੇ ਸਰੀਰ ਦਾ ਨਿੱਘ ਮਾਣਦੇ ਹੋਏ ਸੌਂ ਗਏ। ਐਤਵਾਰ ਦਾ ਦਿਨ ਸੀ, ਦਫ਼ਤਰ ਨਹੀਂ ਸੀ ਜਾਣਾ। ਮੈਂ ਆਮ ਨਾਲੋਂ ਕੁਝ ਲੰਮੀ ਦੇਰ ਤੱਕ ਸੁੱਤਾ ਰਿਹਾ। ਫਿਰ ਮੈਂ ਮੌਲੀ ਨੂੰ ਚੁੱਕਿਆ ਅਤੇ ਉਸ ਨੂੰ ਉਸਦੇ ਕਮਰੇ ਵਿੱਚ ਲਿਜਾ ਕੇ ਉਹਦੇ ਬਿਸਤਰੇ ਵਿੱਚ ਪਾ ਦਿੱਤਾ ਤੇ ਕਿਹਾ, ਜਿੰਨੀ ਦੇਰ ਤੱਕ ਚਾਹੇ ਸੁੱਤੀ ਰਹਿ, ਅੱਜ ਐਤਵਾਰ ਹੈ, ਨਾਸ਼ਤਾ ਵੀ ਦੇਰ ਨਾਲ ਕਰਾਂਗੇ। ਉਹ ਕੁਝ ਫੁਸਫੁਸਾਈ, ਪਾਸਾ ਲਿਆ ਤੇ ਫਿਰ ਸੌਂ ਗਈ। ਮੈਂ ਦਰਵਾਜ਼ੇ ਖੋਲ੍ਹੇ, ਗੇਟ ਦੇ ਕੋਲ ਪਏ ਐਤਵਾਰ ਦੇ ਅਖਬਾਰ ਚੁੱਕੇ ਤੇ ਆਪਣੇ ਕਮਰੇ ਵਿੱਚ ਵਾਪਸ ਆ ਗਿਆ। ਮੈਂ ਬਿਜਲੀ ਵਾਲਾ ਰੇਡੀਏਟਰ ਚਾਲੂ ਕੀਤਾ ਤੇ ਬਿਸਤਰੇ 'ਚ ਬੈਠ ਕੇ ਅਖਬਾਰ ਪੜ੍ਹਨ ਲੱਗਾ। ਬਹਿਰਾ ਮੇਰੇ ਲਈ ਚਾਹ ਲੈ ਆਇਆ। ਅੱਧੇ ਘੰਟੇ ਵਿੱਚ ਮੈਂ ਛੇ ਅਖਬਾਰ ਤੇ ਉਹਨਾਂ ਦੇ ਰੰਗਦਾਰ ਮੈਗਜ਼ੀਨ ਪੜ੍ਹ ਲਏ ਸਨ। ਪੜ੍ਹਨ ਲਈ ਬਹੁਤਾ ਕੁਝ ਸੀ ਹੀ ਨਹੀਂ। ਮੈਂ ਬੰਦੋਬਸਤ ਦੇਖਣ ਲਈ ਛੱਤ ਤੇ ਗਿਆ। ਬਰੋ ਬਰਾਬਰ ਰੈਕਸੀਨ ਦੀਆਂ ਦੋ ਦਰੀਆਂ ਵਿਛੀਆਂ ਹੋਈਆਂ ਸਨ, ਜਿਨ੍ਹਾਂ ਤੇ ਤਰੇਲ ਪਈ ਹੋਈ ਸੀ। ਮੈਂ ਛੱਤ ਤੇ ਚੱਕਰ ਕੱਢਿਆ। ਇਹ ਬਾਕੀ ਦੀਆਂ ਮਕਾਨਾਂ ਤੋਂ ਉੱਚੀ ਸੀ। ਮੈਂ ਆਪਣੇ ਗੁਆਂਢੀਆਂ ਨੂੰ ਦੇਖ ਸਕਦਾ ਸਾਂ, ਪਰ ਉਹ ਮੈਨੂੰ ਨਹੀਂ ਸਨ ਦੇਖ ਸਕਦੇ। ਜਿੱਥੋਂ ਤੱਕ ਵੀ ਨਜ਼ਰ ਜਾਂਦੀ ਸੀ, ਛੱਤਾਂ ਤੇ ਟੀਵੀ ਅਤੇ ਡਿਸ਼ ਐਂਟੀਨੇ ਜੰਗਲ ਵਾਂਗ ਲੱਗੇ ਹੋਏ ਸਨ। ਸਵੇਰ ਦੀ ਠੰਡ ਵਿੱਚ ਛੱਤ ਤੇ ਘੁੰਮਦੇ ਹੋਏ ਮੈਨੂੰ ਚੇਤੇ ਆਇਆ ਕਿ ਕਈ ਦਿਨਾਂ ਤੋਂ ਮੈਂ ਸੂਰਿਆ ਨਮਸਕਾਰ ਨਹੀਂ ਸੀ ਕੀਤਾ। ਮੈਂ ਨਿਕਲ ਰਹੇ ਸੂਰਜ ਵੱਲ ਮੂੰਹ ਕਰਕੇ ਖੜ੍ਹਾ ਹੋਇਆ ਤੇ ਨਮਸਕਾਰ ਕੀਤਾ। ਮੈਨੂੰ ਚੰਗਾ ਚੰਗਾ ਮਹਿਸੂਸ ਹੋਇਆ। ਮੈਂ ਨਹਾਇਆ, ਕੱਪੜੇ ਬਦਲੇ ਤੇ ਠੰਡ ਤੋਂ ਬਚਣ ਲਈ ਮੋਟਾ ਸਵੈਟਰ ਵੀ ਪਾ ਲਿਆ। ਦਸ ਵਜੇ ਤੋਂ ਬਾਅਦ ਮੌਲੀ ਆਪਣੇ ਕਮਰੇ ਤੋਂ ਬਾਹਰ ਨਿਕਲੀ। ਉਹ ਨਹਾ ਕੇ ਹਟੀ ਸੀ ਤੇ ਕੱਲ੍ਹ ਹੀ ਖਰੀਦੇ ਕੱਪੜਿਆਂ ਵਿੱਚੋਂ ਸਲਵਾਰ ਕਮੀਜ਼ ਪਾਈ ਹੋਈ ਸੀ। ਉਹਨੇ ਆਪਣੀ ਲੰਮੀ ਕਮੀਜ਼ ਵੱਲ ਝਾਤੀ ਮਾਰਦੇ ਹੋਏ ਪੁੱਛਿਆ, ਮੈਂ ਕਿਵੇਂ ਲੱਗਦੀ ਹਾਂ? ਬਹੁਤ ਵਧੀਆ। ਮੇਰੀ ਸਲਾਹ ਹੈ ਕਿ ਤੂੰ ਆਪਣੇ ਮੋਢਿਆਂ ਦੁਆਲੇ ਸ਼ਾਲ ਲਪੇਟ ਲੈ। ਅੱਜ ਕੱਲ੍ਹ ਦਾ ਮੌਸਮ ਬੜਾ ਖਤਰਨਾਕ ਹੁੰਦਾ ਹੈ। ਉਹ ਅੰਦਰ ਗਈ ਤੇ ਜਦੋਂ ਵਾਪਸ ਪਰਤੀ ਤਾਂ ਉਸਦੇ ਗਲ ਦੁਆਲੇ ਹੱਥ ਦਾ ਬੁਣਿਆ ਹੋਇਆ ਉੱਨ ਦਾ ਸਕਾਰਫ ਸੀ। ਅਸੀਂ ਬਿਜਲੀ ਦੇ ਹੀਟਰ ਸਾਹਮਣੇ ਬੈਠ ਗਏ। ਮੈਂ ਸਿਗਾਰ ਬਾਲ ਲਿਆ ਤੇ ਉਹਨੇ ਸਿਗਰਟ। ਮੌਸਮ ਵਿਭਾਗ ਵੱਲੋਂ ਕਿਹਾ ਗਿਆ ਕਿ ਅੱਜ ਦਾ ਦਿਨ ਬੜਾ ਖੁੱਲ੍ਹਾ ਤੇ ਧੁੱਪ ਵਾਲਾ ਰਹੇਗਾ। ਛੱਤ ਤੇ ਚਟਾਈਆਂ ਵਿਛਾ ਦਿੱਤੀਆਂ ਗਈਆਂ ਹਨ ਤੇ ਮਾਲਿਸ਼ ਲਈ ਮੈਂ ਹਰਬਲ ਤੇਲ ਦੀ ਇੱਕ ਬੋਤਲ ਮੰਗਵਾ ਲਈ ਹੈ। ਅਸੀਂ ਦੁਪਹਿਰ ਤੋਂ ਬਾਅਦ ਸੂਰਜ ਡੁੱਬਣ ਤੱਕ ਧੁੱਪ ਇਸ਼ਨਾਨ ਕਰ ਸਕਦੇ ਹਾਂ। ਇਹ ਬੜਾ ਚੰਗਾ ਰਹੇਗਾ। ਅਸਾਂ ਹਲਕਾ ਖਾਣਾ ਖਾਧਾ। ਇਸ ਵਿੱਚ ਗਰਮ ਚੀਨੀ ਸੂਪ ਅਤੇ ਸੈਂਡਵਿਚ ਸ਼ਾਮਲ ਸਨ। ਨੌਕਰਾਂ ਨੇ ਮੇਜ਼ ਸਾਫ਼ ਕੀਤਾ ਤੇ ਆਪੋ ਆਪਣੇ ਕਮਰਿਆਂ ਵਿੱਚ ਚਲੇ ਗਏ। ਚੱਲ ਆ ਜਾ, ਤੈਨੂੰ ਬੰਦੋਬਸਤ ਵਿਖਾਵਾਂ। ਇਹ ਕਹਿੰਦੇ ਹੋਏ ਮੈਂ ਉਹਦਾ ਹੱਥ ਫੜਿਆ ਤੇ ਪੌੜੀਆਂ ਚੜ੍ਹਦਾ ਹੋਇਆ ਛੱਤ ਤੇ ਲੈ ਗਿਆ। ਧੁੱਪ ਬੜੀ ਚਮਕੀਲੀ ਅਤੇ ਨਿੱਘੀ ਸੀ, ਇਸ ਕਾਰਨ ਚਟਾਈਆਂ ਤੇ ਪਈ ਹੋਈ ਤਰੇਲ ਸੁੱਕ ਗਈ ਸੀ। ਧੁੱਪ ਵਿੱਚ ਪਈ ਤੇਲ ਦੀ ਸ਼ੀਸ਼ੀ ਵੀ ਨਿੱਘੀ ਹੋ ਰਹੀ ਸੀ। ਮੌਲੀ ਨੇ ਛੱਤ ਤੇ ਚੱਕਰ ਕੱਟਿਆ ਤਾਂ ਕਿ ਤਸੱਲੀ ਕਰ ਸਕੇ ਕਿ ਸਾਨੂੰ ਕੋਈ ਨਹੀਂ ਦੇਖ ਸਕਦਾ। ਉਹਨੇ ਮੈਨੂੰ ਹੁਕਮ ਦਿੱਤਾ ਤੇ ਇਹ ਹੁਕਮ ਮਿਲਦੇ ਹੀ ਉਹਦੀ ਆਵਾਜ਼ ਪੇਸ਼ੇਵਰ ਤੇ ਹੁਕਮਰਾਨਾ ਹੋ ਗਈ ਸੀ। ਤੂੰ ਕੋਈ ਹਲਕਾ ਗਾਊਨ ਪਹਿਨ ਲੈ, ਮੈਂ ਆਪਣੇ ਕੰਮ ਵਾਲੇ ਕੱਪੜੇ ਪਾਉਂਦੀ ਹਾਂ। ਅਸੀਂ ਚਾਹੁੰਦੇ ਸਾਂ ਕਿ ਧੁੱਪ ਰਤਾ ਕੁ ਹੋਰ ਨਿੱਘੀ ਹੋ ਲਵੇ। ਜਦੋਂ ਅਸੀਂ ਦੁਬਾਰਾ ਛੱਤ ਤੇ ਗਏ ਤਾਂ ਸੂਰਜ ਬਿਲਕੁਲ ਸਿਰ ਤੇ ਸੀ, ਹਵਾ ਵੀ ਨਹੀਂ ਸੀ ਲੱਗ ਰਹੀ। ਮੌਲੀ ਕਹਿਣ ਲੱਗੀ, ਧੁੱਪ ਇਸ਼ਨਾਨ ਲਈ ਇਹ ਬਹੁਤ ਵਧੀਆ ਮੌਕਾ ਹੈ।
ਫਿਰ ਉਹਨੇ ਮਾਲਿਸ਼ ਸ਼ੁਰੂ ਕੀਤੀ। ਮਾਲਿਸ਼ ਘੰਟਾ ਭਰ ਚੱਲਦੀ ਰਹੀ। ਮੈਨੂੰ ਨਹੀਂ ਚੇਤੇ ਕਿ ਜ਼ਿੰਦਗੀ ਵਿੱਚ ਇਸ ਤੋਂ ਵੱਧ ਆਨੰਦਦਾਇਕ ਕੋਈ ਹੋਰ ਤਜਰਬਾ ਮੈਂ ਹਾਸਲ ਕੀਤਾ ਹੋਵੇ। ਫਿਰ ਅਸੀਂ ਆਪਣੀਆਂ ਆਪਣੀਆਂ ਚਟਾਈਆਂ ਤੇ ਲੰਮੇ ਪੈ ਰਹੇ ਤੇ ਧੁੱਪ ਸੇਕਦੇ ਰਹੇ। ਕਰੀਬ ਤਿੰਨ ਘੰਟੇ ਤੱਕ ਅਸੀਂ ਇਸੇ ਤਰ੍ਹਾਂ ਪਏ ਰਹੇ। ਇਸ ਨਿਵੇਕਲੇ ਤਰੀਕੇ ਨਾਲ ਤੇ ਆਪਣੇ ਸਰੀਰਾਂ ਨਾਲ ਸੂਰਜ ਦੀ ਪੂਜਾ ਕਰਨ ਤੋਂ ਬਾਅਦ ਅਸੀਂ ਹੇਠਾਂ ਗਏ ਤਾਂ ਕਿ ਆਪਣੇ ਸਰੀਰਾਂ ਤੋਂ ਤੇਲ ਸਾਫ਼ ਕਰ ਸਕੀਏ। ਨਹਾਉਣ ਤੋਂ ਬਾਅਦ ਮੈਂ ਇੰਨਾ ਸਾਫ਼ ਮਹਿਸੂਸ ਕੀਤਾ ਜਿੰਨਾ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਸੀ ਕੀਤਾ। ਫਿਰ ਮੈਂ ਗਰਮ ਗਾਊਨ ਪਾਇਆ, ਬਿਜਲੀ ਦਾ ਹੀਟਰ ਚਲਾਇਆ ਤੇ ਸਿਗਾਰ ਬਾਲ ਲਿਆ। ਕੁਝ ਮਿੰਟਾਂ ਮਗਰੋਂ ਮੌਲੀ ਵੀ ਮੇਰੇ ਕੋਲ ਆ ਗਈ ਤੇ ਉਹਨੇ ਸਿਗਰਟ ਬਾਲ ਲਈ। ਮੈਂ ਕਿਹਾ, ਇਹ ਤਾਂ ਬੜਾ ਸਵਰਗੀ ਆਨੰਦ ਸੀ, ਤੇਰਾ ਕੀ ਵਿਚਾਰ ਹੈ? ਉਹਨੇ ਮੁਸਕਰਾ ਕੇ ਜਵਾਬ ਦਿੱਤਾ, ਇਹਨੂੰ ਦੁਹਰਾਉਣ ਦੀ ਕਦੇ ਕੋਸ਼ਿਸ਼ ਨਾ ਕਰਨੀ। ਉੱਤਰੀ ਭਾਰਤ ਦੇ ਮਾਪਦੰਡਾਂ ਮੁਤਾਬਕ ਮੌਲੀ ਕਿਸੇ ਤਰ੍ਹਾਂ ਵੀ ਸੁੰਦਰ ਨਹੀਂ ਸੀ ਕਹੀ ਜਾ ਸਕਦੀ। ਉਹ ਬਹੁਤ ਕਾਲੀ ਤੇ ਛੋਟੇ ਕੱਦ ਦੀ ਸੀ। ਮੇਰੀ ਪਿੱਠ ਪਿੱਛੇ ਮੇਰੇ ਦੋਸਤਾਂ ਦੀਆਂ ਪਤਨੀਆਂ ਅਕਸਰ ਪੁੱਛਦੀਆਂ, ਆਖਰਕਾਰ ਇਹਨੂੰ ਇਸ ਦੇ ਵਿੱਚ ਲੱਭਾ ਕੀ? ਜਿੰਨਾ ਇਹਦੇ ਕੋਲ ਪੈਸਾ ਹੈ ਤੇ ਜਿੰਨਾ ਇਹ ਆਪ ਖੂਬਸੂਰਤ ਹੈ, ਉਸ ਨਾਲ ਤਾਂ ਇਹ ਜਿੰਨੀ ਮਰਜ਼ੀ ਪੜ੍ਹੀ ਲਿਖੀ ਤੇ ਖੂਬਸੂਰਤ ਔਰਤ ਲੱਭ ਸਕਦਾ ਸੀ। ਉਹਨਾਂ ਦੇ ਪਤੀ ਮੁਸਕਰਾ ਕੇ ਜਵਾਬ ਦਿੰਦੇ, ਖਬਰੇ ਉਹ ਹੋਰ ਗੁਣਾਂ ਕਰਕੇ ਚੰਗੀ ਹੋਵੇ। ਮੈਨੂੰ ਨਹੀਂ ਸੀ ਪਤਾ ਕਿ ਮੇਰੇ ਨਾਲ ਲੰਮੇ ਸਮੇਂ ਤੱਕ ਜੁੜੇ ਰਹਿਣ ਬਾਰੇ ਮੌਲੀ ਕੀ ਸੋਚੇਗੀ। ਜਿਸ ਤਰੀਕੇ ਨਾਲ ਉਹ ਗੱਲਾਂ ਕਰਦੀ ਸੀ, ਉਸ ਤੋਂ ਹੀ ਪ੍ਰਭਾਵ ਪੈਂਦਾ ਸੀ ਕਿ ਉਹਨੂੰ ਗੋਰਿਆਂ ਦੀ ਬਹੁਤ ਯਾਦ ਆਉਂਦੀ ਹੈ। ਮੈਂ ਤਾਂ ਉਸ ਨੂੰ ਇਹ ਵੀ ਨਹੀਂ ਸੀ ਪੁੱਛ ਸਕਦਾ ਕਿ ਉਹ ਕਿੰਨੀ ਦੇਰ ਤੱਕ ਰਹਿਣਾ ਚਾਹੁੰਦੀ ਹੈ। ਇਸ ਤਰ੍ਹਾਂ ਪੁੱਛਣ ਨਾਲ ਉਹ ਇਹ ਸਮਝ ਸਕਦੀ ਸੀ ਕਿ ਮੈਂ ਉਸ ਤੋਂ ਛੁਟਕਾਰਾ ਹਾਸਲ ਕਰਨਾ ਚਾਹੁੰਦਾ ਹਾਂ। ਇਹ ਗੱਲ ਸੱਚ ਨਹੀਂ ਸੀ। ਬਾਕੀ ਸਾਰੀਆਂ ਔਰਤਾਂ ਨਾਲੋਂ ਵੱਧ ਮੈਂ ਉਸ ਦੇ ਸਾਥ ਦਾ ਆਨੰਦ ਮਾਣ ਰਿਹਾ ਸਾਂ। ਪਰ ਕਿੰਨੀ ਦੇਰ ਤੱਕ? ਮੈਂ ਜਾਣਦਾ ਸਾਂ ਕਿ ਉਹ ਹਰ ਹਫ਼ਤੇ ਆਪਣੀ ਮਾਂ ਨੂੰ ਖੱਤ ਲਿਖਦੀ ਹੈ। ਇਹ ਖੱਤ ਸਾਰੇ ਪਰਿਵਾਰ ਨੂੰ ਮੁਖਾਤਬ ਹੁੰਦਾ ਸੀ। ਉਹਦੀ ਕੋਈ ਡਾਕ ਨਹੀਂ ਸੀ ਆਉਂਦੀ ਕਿਉਂਕਿ ਉਹਨੇ ਸਿਆਣਪ ਕਰਦੇ ਹੋਏ ਆਪਣੇ ਮਾਪਿਆਂ ਨੂੰ ਆਪਣਾ ਪਤਾ ਨਹੀਂ ਸੀ ਦਿੱਤਾ। ਇੱਕ ਸ਼ਾਮ ਮੈਂ ਉਹਨੂੰ ਪੁੱਛਿਆ, ਦਿੱਲੀ ਲਈ ਰਵਾਨਾ ਹੋਣ ਤੋਂ ਪਹਿਲਾਂ ਤੂੰ ਆਪਣੇ ਮਾਪਿਆਂ ਨੂੰ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਲਕਵੇ ਦੀ ਮਾਰੀ ਹੋਈ ਇੱਕ ਬੁੱਢੀ ਔਰਤ ਦਾ ਇਲਾਜ ਕਰਨ ਜਾ ਰਹੀ ਹਾਂ। ਮੈਂ ਦੱਸਿਆ ਸੀ ਕਿ ਮੈਨੂੰ ਨਹੀਂ ਪਤਾ ਕਿ ਮੈਨੂੰ ਕਿੰਨੀ ਦੇਰ ਲੱਗੇਗੀ, ਕਿਉਂਕਿ ਮੈਂ ਜਾਣਦੀ ਨਹੀਂ ਕਿ ਇਸ ਔਰਤ ਨੂੰ ਕਿੰਨੀ ਦੇਰ ਤੱਕ ਮੇਰੀ ਲੋੜ ਰਹੇਗੀ। ਖਬਰੇ ਤੂੰ ਹੀ ਮੈਨੂੰ ਦੱਸ ਸਕਦਾ। ਮੈਨੂੰ ਪਤਾ ਹੈ ਕਿ ਤੂੰ ਮੇਰੇ ਨਾਲ ਵਿਆਹ ਨਹੀਂ ਕਰੇਂਗਾ। ਮੈਂ ਵੀ ਤੇਰੇ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ। ਸਾਡਾ ਵਿਆਹ ਸਫਲ ਨਹੀਂ ਹੋਣ ਲੱਗਾ। ਇਸ ਲਈ ਮੈਂ ਉਨੀ ਦੇਰ ਤੱਕ ਹੀ ਇੱਥੇ ਰਹਾਂਗੀ ਜਿੰਨੀ ਦੇਰ ਤੱਕ ਤੇਰੀ ਇੱਛਾ ਹੈ। ਇਹ ਸਮਾਂ ਬਹੁਤ ਹੀ ਲੰਮਾ ਨਹੀਂ ਹੋਣਾ ਚਾਹੀਦਾ ਕਿਉਂਕਿ ਇਸ ਨਾਲ ਸਾਡੇ ਦੋਵਾਂ ਲਈ ਸਮੱਸਿਆਵਾਂ ਖੜ੍ਹੀਆਂ ਹੋ ਜਾਣਗੀਆਂ। ਇਹ ਸਮਾਂ ਬਹੁਤ ਥੋੜ੍ਹਾ ਵੀ ਨਹੀਂ ਹੋਣਾ ਚਾਹੀਦਾ ਕਿਉਂਕਿ ਇਸ ਨਾਲ ਮੇਰੀਆਂ ਭਾਵਨਾਵਾਂ ਨੂੰ ਠੇਸ ਪਹੁੰਚੇਗੀ। ਇਸ ਤੋਂ ਵੱਧ ਸੱਚਾ ਤੇ ਦੋ ਟੁਕ ਹੋਰ ਕੌਣ ਹੋ ਸਕਦਾ ਹੈ? ਮੈਂ ਉਸ ਦੀ ਸਪਸ਼ਟਤਾ ਤੇ ਭਾਵੁਕ ਹੋ ਗਿਆ ਅਤੇ ਉਸ ਨੂੰ ਕਿਹਾ, ਮੌਲੀ, ਤੂੰ ਸਭ ਤੋਂ ਚੰਗੀ ਕੁੜੀ ਹੈ। ਮੈਨੂੰ ਲੱਗਦਾ ਹੈ ਕਿ ਮੈਨੂੰ ਤੇਰੇ ਨਾਲ ਵੀ ਇਸ਼ਕ ਹੋ ਰਿਹਾ ਹੈ। ਉਹਨੇ ਜਿੰਨੀ ਤੇਜ਼ੀ ਨਾਲ ਤੇ ਜਿੰਨੇ ਜ਼ੋਰ ਨਾਲ ਜਵਾਬ ਦਿੱਤਾ, ਉਸਨੇ ਮੈਨੂੰ ਹੈਰਾਨ ਕਰ ਦਿੱਤਾ। ਉਹ ਕਹਿਣ ਲੱਗੀ, ਇਸ਼ਕ ਵਿਸ਼ਕ ਦੀਆਂ ਗੱਲਾਂ ਛੱਡ, ਤੈਨੂੰ ਸਿਰਫ ਮੇਰੇ ਨਾਲ ਸਰੀਰਕ ਸੰਬੰਧਾਂ ਵਿੱਚ ਮਜ਼ਾ ਆਉਂਦਾ ਹੈ। ਛੇਤੀ ਤੂੰ ਇਸ ਤੋਂ ਥੱਕ ਜਾਏਂਗਾ। ਮੈਂ ਜਵਾਬ ਦਿੱਤਾ, ਨਾ। ਮੌਲੀ ਮੇਰੇ ਨਾਲ ਤਿੰਨ ਮਹੀਨੇ ਤੱਕ ਰਹੀ। ਇਸ ਸਮੇਂ ਤੱਕ ਸਾਡੇ ਦੋਹਾਂ ਲਈ ਹੀ ਹਾਲਾਤ ਕੁਝ ਬਦਮਿਜਾਜ਼ ਹੋ ਰਹੇ ਸਨ। ਮੇਰੇ ਕਈ ਦੋਸਤਾਂ ਨੇ ਮੈਨੂੰ ਪੁੱਛਿਆ ਸੀ ਕਿ ਇਹਨਾਂ ਅਫਵਾਹਾਂ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਮੈਂ ਗੋਆ ਦੀ ਲੇਡੀ ਡਾਕਟਰ ਨਾਲ ਸ਼ਾਦੀ ਕਰਨਾ ਚਾਹੁੰਦਾ ਹਾਂ। ਮੈਂ ਇਸ ਤੋਂ ਇਨਕਾਰ ਕਰਦੇ ਹੋਏ ਜਵਾਬ ਦਿੱਤਾ, ਉਹ ਤਾਂ ਇੱਕ ਬਿਮਾਰ ਦਾ ਇਲਾਜ ਕਰਦੀ ਹੈ ਜਿਸ ਨੂੰ ਹਰ ਰੋਜ਼ ਉਹਦੀ ਮਦਦ ਦੀ ਲੋੜ ਪੈਂਦੀ ਹੈ। ਉਹ ਫਿਰ ਮੈਨੂੰ ਪੁੱਛਣ ਲੱਗੇ, ਤੇਰੀ ਉਸ ਨਾਲ ਵਾਕਫੀ ਕਿਵੇਂ ਹੋਈ? ਮੈਨੂੰ ਇਸ ਤਰ੍ਹਾਂ ਦੇ ਸਵਾਲ ਪਸੰਦ ਨਹੀਂ ਸਨ ਆਉਂਦੇ।
ਮੌਲੀ ਨੇ ਵੀ ਮਹਿਸੂਸ ਕੀਤਾ ਕਿ ਗੋਆ ਵਿੱਚ ਉਹਦੇ ਪਰਿਵਾਰ ਅਤੇ ਉਹਦੇ ਮਿੱਤਰਾਂ ਵਿੱਚ ਇਹ ਚਰਚਾ ਚੱਲਦੀ ਹੋਵੇਗੀ ਕਿ ਉਹ ਇੰਨੀ ਦੇਰ ਤੱਕ ਬਾਹਰ ਕਿਉਂ ਰਹਿ ਰਹੀ ਹੈ। ਇਸ ਦੇ ਨਾਲ ਪੰਜ ਤਾਰਾ ਹੋਟਲਾਂ ਵਿੱਚ ਉਹਦੇ ਕਾਰੋਬਾਰੀ ਸੰਪਰਕ ਵੀ ਖਤਮ ਹੋ ਸਕਦੇ ਹਨ। ਉਹ ਪੁੱਛਣ ਲੱਗੀ, ਮੇਰੇ ਪੱਕੇ ਗਾਹਕਾਂ ਨੂੰ ਜੇ ਮੈਂ ਨਾ ਮਿਲੀ ਤਾਂ ਉਹ ਕਿਸੇ ਹੋਰ ਨੂੰ ਲੱਭ ਲੈਣਗੇ, ਫਿਰ ਮੈਂ ਆਪਣੀ ਰੋਟੀ ਰੋਜ਼ੀ ਕਿਵੇਂ ਕਮਾਵਾਂਗੀ? ਮੈਂ ਫੈਸਲਾ ਉਸ ਤੇ ਛੱਡ ਦਿੱਤਾ। ਆਖਰਕਾਰ ਉਸਨੇ ਹੀ ਮੈਨੂੰ ਕਿਹਾ ਕਿ ਮੈਂ ਗੋਆ ਲਈ ਉਹਦੇ ਲਈ ਟਿਕਟ ਬੁੱਕ ਕਰਵਾ ਕੇ ਦਿਆਂ। ਮੌਲੀ, ਤੂੰ ਜ਼ਰੂਰ ਜਾਣਾ ਹੈ ਅਤੇ ਉਹ ਵੀ ਇੰਨੀ ਛੇਤੀ? ਉਸ ਜਵਾਬ ਦਿੱਤਾ, ਮੈਂ ਸੋਚਦੀ ਹਾਂ ਕਿ ਮੈਨੂੰ ਚਲੇ ਜਾਣਾ ਚਾਹੀਦਾ ਹੈ ਅਤੇ ਇਹ ਇੰਨੀ ਛੇਤੀ ਵੀ ਨਹੀਂ ਹੈ ਜਿੰਨਾ ਤੂੰ ਸੋਚ ਰਿਹਾ। ਤਿੰਨ ਮਹੀਨੇ ਤੋਂ ਵੱਧ ਸਮਾਂ ਹੋ ਚੁੱਕਾ ਹੈ। ਸਾਰੀਆਂ ਚੰਗੀਆਂ ਚੀਜ਼ਾਂ ਦਾ ਕਿਸੇ ਨਾ ਕਿਸੇ ਦਿਨ ਅੰਤ ਹੁੰਦਾ ਹੈ ਮਿਸਟਰ ਕੁਮਾਰ, ਇਸੇ ਤਰ੍ਹਾਂ ਹੀ ਜੀਵਨ ਦਾ ਵੀ ਅੰਤ ਹੁੰਦਾ ਹੈ। ਭਾਵੇਂ ਵਿਦੇਸ਼ੀ ਸੈਲਾਨੀਆਂ ਦਾ ਸੀਜ਼ਨ ਖਤਮ ਹੋ ਰਿਹਾ ਸੀ, ਫਿਰ ਵੀ ਬਹੁਤ ਸਾਰੇ ਭਾਰਤੀ ਸੈਲਾਨੀ ਵੀ ਹੋਟਲਾਂ ਵਿੱਚ ਸਸਤੇ ਦਰਾਂ ਤੇ ਰਹਿ ਰਹੇ ਸਨ। ਮੇਰੇ ਟਰੈਵਲ ਏਜੰਟ ਨੇ ਹਫ਼ਤੇ ਬਾਅਦ ਹੀ ਇੱਕ ਟਿਕਟ ਐਗਜ਼ੀਕਿਊਟਿਵ ਕਲਾਸ ਦੀ ਫਲਾਈਟ ਬੁੱਕ ਕਰਵਾ ਦਿੱਤੀ। ਇਹ ਦਿਨੇ ਸਾਢੇ ਗਿਆਰਾਂ ਵਜੇ ਦਿੱਲੀ ਤੋਂ ਚੱਲਦੀ ਸੀ। ਜਦੋਂ ਮੈਂ ਮੌਲੀ ਨੂੰ ਟਿਕਟ ਫੜਾਈ ਤਾਂ ਉਹ ਮੈਨੂੰ ਚੁੰਬੜ ਗਈ। ਅਸਾਂ ਪਿਆਰ ਕੀਤਾ। ਇਸ ਹਫ਼ਤੇ ਭਰ ਵਿੱਚ ਅਸੀਂ ਹਰ ਰੋਜ਼ ਹੀ ਪਿਆਰ ਕਰਦੇ ਰਹੇ। ਇੱਕ ਦਿਨ ਪਿਆਰ ਦੇ ਲੰਮੇ ਸੈਸ਼ਨ ਤੋਂ ਬਾਅਦ ਉਹ ਕਹਿਣ ਲੱਗੀ, ਮੈਂ ਤੇਰੇ ਪੈਸਿਆਂ ਦਾ ਮੁੱਲ ਮੋੜਿਆ। ਮੈਂ ਜਵਾਬ ਦਿੱਤਾ, ਹਰ ਵਾਰੀ ਹੀ ਤੂੰ ਲੱਖਾਂ ਰੁਪਇਆਂ ਜਿੰਨਾ ਮੁੱਲ ਮੋੜਦੀ ਹੈ। ਜਿਸ ਸਵੇਰ ਉਹਨੇ ਰਵਾਨਾ ਹੋਣਾ ਸੀ, ਉਸ ਸਵੇਰ ਵੀ ਅਸਾਂ ਪਿਆਰ ਕੀਤਾ। ਮੈਂ ਉਹਨੂੰ ਆਪਣੀ ਕਾਰ ਵਿੱਚ ਹਵਾਈ ਅੱਡੇ ਤੱਕ ਛੱਡਣ ਗਿਆ। ਜਦੋਂ ਉਹਦੀ ਉਡਾਨ ਦਾ ਐਲਾਨ ਕੀਤਾ ਗਿਆ, ਮੈਂ ਉਹਨੂੰ ਜੱਫੀ ਪਾਈ ਤੇ ਉਹਦਾ ਭਰਵਾਂ ਵਿਦਾਇਗੀ ਚੁੰਮਣ ਲਿਆ। ਮੈਂ ਕਿਹਾ, ਮੌਲੀ, ਵਾਅਦਾ ਕਰ ਕਿ ਤੂੰ ਚਿੱਠੀ ਲਿਖੇਂਗੀ। ਅਸੀਂ ਲੰਮਾ ਸਮਾਂ ਇੱਕ ਦੂਜੇ ਨਾਲ ਸੰਪਰਕ ਵਿੱਚ ਰਹਾਂਗੇ। ਉਹਨੇ ਕੋਈ ਵਾਅਦਾ ਨਾ ਕੀਤਾ। ਉਹਨੇ ਹੱਥ ਹਿਲਾਏ ਤੇ ਮੁਸਾਫਰਾਂ ਦੀ ਭੀੜ ਵਿੱਚ ਗੁੰਮ ਹੋ ਗਈ। ਮੌਲੀ ਨੇ ਮੈਨੂੰ ਕੋਈ ਖਤ ਨਾ ਲਿਖਿਆ। ਜਿਹੜੇ ਖਤ ਮੈਂ ਉਹਨੂੰ ਲਿਖੇ, ਉਹਨਾਂ ਦਾ ਵੀ ਕੋਈ ਜਵਾਬ ਨਾ ਆਇਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।